ਅੱਜ ਮਤਲਬ ਪੈਰਾ ਟੇਬਲ ਇੰਟਰਨੈਸ਼ਨਲ ਪਲੇਅਰ ਆ, ਮਤਲਬ ਇੰਡੀਆ ਚੈਂਪੀਅਨ ਆ, ਮਤਲਬ ਇੱਕ ਲਾਈਫ ਮਤਲਬ ਹੋਪ ਖਤਮ ਹੋ ਗਈ ਸੀਗੀ।
6 ਟਾਈਮ ਇੰਡੀਅਨ ਚੈਂਪੀਅਨ ਰਹੇ ਹੋ ਤੁਸੀਂ।
ਹਾਂਜੀ ਸਰ, ਹਾਂਜੀ।
ਤੇ 6 ਟਾਈਮ ਇੰਡੀਅਨ ਚੈਂਪੀਅਨ ਰਹਿ ਕੇ ਕੀ ਮਿਲਿਆ?
ਸਰ, ਮਿਲਿਆ ਤਾਂ ਸਰ ਹਾਲੇ ਕੁਛ ਨਹੀਂ ਹੈ, ਬਸ ਜੋ ਗੌਰਮੈਂਟ ਨੂੰ ਮਤਲਬ ਸਪੋਰਟ ਕਰਨੀ ਚਾਹੀਦੀ ਆ, ਉਹ ਨਹੀਂ ਮਿਲੀ। ਜੋ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ ਆ, ਜੋ ਇੱਕ ਇੰਡੀਆ ਚੈਂਪੀਅਨ ਨੂੰ ਮਿਲਦੀ ਆ ਬਾਕੀ ਗੇਮਸ 'ਚ, ਅਤੇ ਇੱਕ ਨੋਰਮਲ ਅਤੇ ਮਤਲਬ ਏਬਲ ਬੋਡੀ ਨੂੰ ਸਭ ਨੂੰ ਮਿਲਦੀ ਹੈ, ਅਤੇ ਪੈਰਾ ਸਪੋਰਟਸ ਨੂੰ ਪਲੇਅਰ ਨੂੰ ਉਹ ਪਹਿਚਾਣ ਨਹੀਂ ਮਿਲਦੀ ਸਰ।
ਫਲੈਗ ਇੰਡੀਆ ਦਾ ਹੈ ਨਾ?
ਹਾਂਜੀ ਸਰ। ਹਾਂਜੀ, ਹਾਂਜੀ ਸਰ।
ਇਹਦੇ ਲਈ ਖੇਡਣ ਜਾਂਦੇ ਹੋ ਨਾ? ਫੇਰ?
ਮਤਲਬ ਕਾਫੀ ਮਤਲਬ ਸਟੇਟਸ ਤੋਂ ਆਫਰ ਆਈਆਂ ਸੀਗੀਆਂ ਕਿ ਮਤਲਬ ਸਾਡੀ ਸਟੇਟ ਵੱਲੋਂ ਆ ਕੇ ਖੇਲੋ, ਗੁਜਰਾਤ ਵੱਲੋਂ ਆਈ, ਹਰਿਆਣੇ ਵੱਲੋਂ ਆਈ। ਮੈਂ ਇਕੱਲਾ ਇੱਕ Punjab ਦਾ ਪਲੇਅਰ ਸੀਗਾ। ਅਗਰ ਮੈਂ ਹੀ ਛੱਡ ਕੇ ਚਲਾ ਜਾਊਂਗਾ Punjab, ਪੈਰਾ ਟੇਬਲ ਟੈਨਿਸ ਖਤਮ ਹੋ ਜਾਏਗਾ। ਮੈਂ ਇੰਡੀਆ 'ਚ ਹਾਲੇ ਤੱਕ ਆ ਰਿਹਾ ਨਹੀਂ। 2022 ਤੇ ਜੋ ਨੈਸ਼ਨਲ ਚੈਂਪੀਅਨ ਆ ਸਰ, ਇੱਕ ਸੈੱਟ ਵੀ ਨਹੀਂ ਆ ਰਿਹਾ। ਮੈਂ ਇਕਲੌਤਾ ਪਲੇਅਰ ਆ, ਮਤਲਬ Punjab ਦੇ ਇਕਲੌਤਾ ਪਲੇਅਰ ਆ। ਮੇਰੇ ਨਾਲ ਦੇ Punjab ਦੇ ਪਲੇਅਰ ਹੁੰਦੇ ਸੀਗੇ, ਉਹ ਛੱਡ ਕੇ ਚੰਡੀਗੜ੍ਹ ਜਾ ਚੁੱਕੇ ਆ ਸਰ। ਮੈਂ ਇਕੱਲਾ ਹੀ ਨਹੀਂ ਗਿਆ। ਸਭ ਚੰਡੀਗੜ੍ਹ ਚਲੇ ਗਏ, ਗੁਜਰਾਤ ਚਲੇ ਗਏ, ਹਰਿਆਣਾ ਚਲਾ ਗਿਆ, ਮੈਂ ਇਕੱਲਾ ਹੀ ਰਹਿ ਗਿਆ ਸਰ। ਮੈਂ ਮਤਲਬ ਇੱਕ Punjab ਨਾਲ ਪਿਆਰ ਆ, ਮਿੱਟੀ ਨਾਲ, ਕਿ ਮਤਲਬ Punjab 'ਚ ਪੈਦਾ, ਮਿੱਟੀ ਨਾਲ ਖੇਲਣਾ। ਮੈਂ ਛੱਡਿਆ ਨਹੀਂ ਸਰ Punjab. ਆਫਰਾਂ ਵੀ ਆ ਰਹੀਆਂ ਸਰ ਉੱਥੇ ਸਰ, ਮਤਲਬ ਮੇਰੇ ਮੈਡਲਾਂ ਦੀ ਵੈਲਿਊ ਪਏਗੀ ਸਰ, ਜਿਹੜੇ ਮੈਡਲ ਜਿੱਤ ਕੇ ਆ ਰਿਹਾ, ਐਪਰੀਸੀਏਸ਼ਨ ਮਿਲੇਗਾ। ਇੱਕ ਸਰ ਲਾਈਫ 'ਚ ਜੋ ਮਿਲਣਾ ਚਾਹੀਦਾ ਇੱਕ ਪਲੇਅਰ ਨੂੰ, ਜੋ ਡਿਜ਼ਰਵ ਕਰਦਾ ਇੰਨੀ ਮਿਹਨਤ ਕਰਨ ਤੋਂ ਬਾਅਦ ਸਰ, ਉਹ ਐਪਰੀਸੀਏਸ਼ਨ ਨਹੀਂ ਮਿਲ ਰਿਹਾ ਸਰ। ਸਰ, ਆਹ ਖੇਲੋ ਇੰਡੀਆ ਪੈਰਾ ਗੇਮਸ ਹੋਈ ਸੀਗੀ, ਇਹ 'ਚ ਸਰ ਗੋਲਡ ਮੈਡਲ ਆਇਆ ਸੀਗਾ ਮੇਰਾ। 14 ਮੈਡਲ ਆ ਸਰ, ਨੈਸ਼ਨਲ ਇੰਟਰਨੈਸ਼ਨਲ, 8 ਗੋਲਡ ਆ, 3 ਸਿਲਵਰ, 2 3 ਬ੍ਰੌਂਜ਼, ਪਰ ਅੱਜ ਤੱਕ ਮੈਨੂੰ ਕੋਈ ਰਿਵਾਰਡ ਨਹੀਂ ਮਿਲਿਆ ਸਰ। ਲਾਈਫ ਥੋੜ੍ਹੀ ਸਟਰਗਲ ਵਾਲੀ ਹੈਗੀ ਆ, ਪਰ ਗਿਵ ਅਪ ਨਹੀਂ ਕੀਤੀ ਹੈਗੀ ਸਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਇਹੋ ਜਿਹੇ ਸਿਤਾਰੇ ਦੇ ਨਾਲ ਜੋ ਸਾਡੇ ਨਾਲ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ ਸ਼ੁਭਮ ਵਾਧਵਾ ਦੇ ਨਾਲ। ਸਤਿ ਸ਼੍ਰੀ ਅਕਾਲ ਸ਼ੁਭਮ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਬਹੁਤ ਵਧੀਆ।
ਅੱਜ ਸ਼ੁਭਮ, ਕਿਵੇਂ ਦੀ ਰਹਿ ਰਹੀ ਹੈ ਲਾਈਫ ਪਹਿਲਾਂ ਤਾਂ?
ਸਰ, ਲਾਈਫ ਥੋੜ੍ਹੀ ਸਟਰਗਲ ਵਾਲੀ ਹੈਗੀ ਆ, ਪਰ ਗਿਵ ਅਪ ਨਹੀਂ ਕੀਤੀ ਹੈਗੀ ਸਰ। ਲੱਗੇ ਹੋਏ
ਸਟਰਗਲ ਕਹਿੰਦੇ ਹੋ ਕਿ ਮਿਹਨਤ ਕਹਿੰਦੇ ਹੋ ਇਹਨੂੰ?
ਸਰ। ਹਾਰਡ ਵਰਕਿੰਗ ਹੈ ਸਰ, ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਿਆ ਲਾਈਫ 'ਚ, ਮਤਲਬ ਅਪਸ ਐਂਡ ਡਾਊਨਸ ਆਏ ਆ, ਮਤਲਬ ਲਾਈਫ 'ਚ ਗਿਵ ਅਪ ਨਹੀਂ ਕੀਤਾ। ਮਤਲਬ ਅੱਜ ਮਤਲਬ ਪੈਰਾ ਟੇਬਲ ਇੰਟਰਨੈਸ਼ਨਲ ਪਲੇਅਰ ਆ, ਮਤਲਬ ਇੰਡੀਆ ਚੈਂਪੀਅਨ ਆ, ਮਤਲਬ ਇੱਕ ਲਾਈਫ ਮਤਲਬ ਹੋਪ ਖਤਮ ਹੋ ਗਈ ਸੀਗੀ।
6 ਟਾਈਮ ਇੰਡੀਅਨ ਚੈਂਪੀਅਨ ਰਹੇ ਹੋ ਤੁਸੀਂ।
ਹਾਂਜੀ ਸਰ, ਹਾਂਜੀ।
ਤੇ 6 ਟਾਈਮ ਇੰਡੀਅਨ ਚੈਂਪੀਅਨ ਰਹਿ ਕੇ ਕੀ ਮਿਲਿਆ?
ਸਰ, ਮਿਲਿਆ ਤਾਂ ਸਰ ਹਾਲੇ ਕੁਛ ਨਹੀਂ ਹੈ, ਬਟ ਗੇਮ ਨਾਲ ਜੋ ਪਿਆਰ ਆ, ਉਹ ਗਿਵ ਅਪ ਨਹੀਂ ਕੀਤਾ। ਬਸ ਜੋ ਗੌਰਮੈਂਟ ਨੂੰ ਮਤਲਬ ਸਪੋਰਟ ਕਰਨੀ ਚਾਹੀਦੀ ਆ, ਉਹ ਨਹੀਂ ਮਿਲੀ। ਜੋ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ ਆ, ਜੋ ਇੱਕ ਇੰਡੀਆ ਚੈਂਪੀਅਨ ਨੂੰ ਮਿਲਦੀ ਆ ਬਾਕੀ ਗੇਮਸ 'ਚ, ਅਤੇ ਇੱਕ ਨੋਰਮਲ ਅਤੇ ਮਤਲਬ ਏਬਲ ਬੋਡੀ ਨੂੰ ਸਭ ਨੂੰ ਮਿਲਦੀ ਹੈ, ਅਤੇ ਪੈਰਾ ਸਪੋਰਟਸ ਨੂੰ ਪਲੇਅਰ ਨੂੰ ਉਹ ਪਹਿਚਾਣ ਨਹੀਂ ਮਿਲਦੀ ਸਰ।
ਤੁਸੀਂ ਡਿਸੇਬਲ ਹੋ ਕੇ ਵੀ, ਹੈ ਨਾ, ਵੀ ਐਡੀ ਗੇਮਸ ਕਰ ਰਹੇ ਹੋ।
ਹਾਂਜੀ ਸਰ।
ਜਿਹੜੀ ਗੇਮ ਹੈ ਟੈਨਿਸ ਟੇਬਲ, ਤੁਸੀਂ ਹੈ ਨਾ ਖੇਡਦੇ ਹੋ ਟੇਬਲ ਟੈਨਿਸ, ਤੁਸੀਂ 6 ਟਾਈਮ ਇੰਡੀਅਨ ਚੈਂਪੀਅਨ ਰਹਿ ਗਏ, ਜੌਬਸ ਵਗੈਰਾ ਕੁਝ ਵੀ ਨਹੀਂ ਪ੍ਰੋਵਾਈਡ ਤੁਹਾਡੇ ਲਈ?
ਸਰ, ਕੁਛ ਨਹੀਂ ਸਰ, ਮੈਂ ਇਕਲੌਤਾ Punjab ਦਾ ਪਲੇਅਰ ਹਾਂ ਜੋ ਇੰਡੀਆ ਚੈਂਪੀਅਨ ਆ। ਲਾਸਟ ਈਅਰ ਮੈਂ ਹੈਟ੍ਰਿਕ 3 ਇੰਟਰਨੈਸ਼ਨਲ ਮੈਡਲ ਆਏ ਆ। ਹਾਲੇ ਮੈਂ ਪੈਰਾਲੰਪਿਕ ਵਰਲਡ ਕੁਆਲੀਫਿਕੇਸ਼ਨ ਖੇਲ ਕੇ ਆਇਆ ਸਰ, ਟੋਪ 12 ਪਲੇਅਰ 'ਤੇ ਆਇਆ। ਮਤਲਬ ਸਰ, ਜੋ ਮੈਂ ਜਿਨ੍ਹਾਂ ਨੂੰ ਮੈਂ ਹਰਾ ਰਿਹਾ ਸਰ, ਜਿਹੜੇ ਸੈਕਿੰਡ ਥਰਡ ਆ ਰਹੇ ਨੈਸ਼ਨਲ 'ਚ, ਉਹਨਾਂ ਨੂੰ ਗੌਰਮੈਂਟ ਜੋਬਸ ਆ, ਉਹਨਾਂ ਨੂੰ ਸੈਕਿੰਡ ਥਰਡ ਦੇ ਪ੍ਰਾਈਜ਼ ਵਗੈਰਾ ਮਿਲਦੇ ਆ। ਮੈਨੂੰ ਅੱਜ ਤੱਕ ਮੇਰੇ ਕੋਲ 14 ਮੈਡਲ ਆ ਸਰ, ਨੈਸ਼ਨਲ ਇੰਟਰਨੈਸ਼ਨਲ, 8 ਗੋਲਡ ਆ, 3 ਸਿਲਵਰ, 2 3 ਬ੍ਰੌਂਜ਼, ਪਰ ਅੱਜ ਤੱਕ ਮੈਨੂੰ ਕੋਈ ਰਿਵਾਰਡ ਨਹੀਂ ਮਿਲਿਆ ਸਰ।
ਉਹਦਾ ਕੋਈ ਫਾਇਦਾ ਨਹੀਂ ਹੈ?
ਕੋਈ ਫਾਇਦਾ ਨਹੀਂ ਸਰ, ਕੁਛ ਨਹੀਂ। ਮਤਲਬ ਦਿਨ ਰਾਤ ਮਿਹਨਤ ਕਰਕੇ ਮਤਲਬ ਮੇਰਾ 2016 'ਚ ਬਾਈਕ ਐਕਸੀਡੈਂਟ ਹੋ ਗਿਆ ਸੀਗਾ। ਮਤਲਬ ਪੂਰਾ 3 ਸਾਲ ਬੈੱਡ 'ਤੇ ਰਹਿਣ ਤੋਂ ਬਾਅਦ ਮੈਂ ਪਹਿਲੇ ਟੇਬਲ ਟੈਨਿਸ ਪਲੇਅਰ ਸੀਗਾ। ਮਤਲਬ ਮੈਂ ਗਿਵ ਅਪ ਨਹੀਂ ਕੀਤਾ, ਮੈਂ ਆਪਣੀ ਗੇਮ ਨੂੰ ਮਤਲਬ ਇੱਕ ਮੋਟੀਵੇਟ ਕੀਤਾ ਕਿ ਮੈਂ ਕੁਛ ਕਰ ਸਕਦਾ ਲਾਈਫ 'ਚ। ਗਿਵ ਅਪ ਨਹੀਂ ਕੀਤਾ, ਗੇਮ ਨੂੰ ਸਭ ਕੁਝ ਦਿੱਤਾ। ਬਟ ਗੇਮ ਸਰ ਜੋ Punjab ਗੌਰਮੈਂਟ ਨੂੰ ਕਰਨਾ ਚਾਹੀਦਾ, ਕੁਛ ਨਹੀਂ ਸਰ ਕਰ ਰਹੀ ਸਰ।
ਜੋ ਤੁਸੀਂ ਖੇਡ ਕੇ ਆਏ ਸੀਗੇ, ਉਹ ਤੁਹਾਡਾ ਸਨਮਾਨ ਕੀਤਾ ਗਿਆ ਸੀ ਵਧੀਆ ਤਰੀਕੇ ਨਾਲ?
ਹਾਂਜੀ ਸਰ। ਨਹੀਂ ਸਰ, ਕੁਛ ਨਹੀਂ ਸਰ।
ਕਿਉਂ?
Sir player sir, para sports player ਦੀ ਸਰ Punjab ਸਰ ਵੈਲਿਊ ਨਹੀਂ ਹੈਗੀ ਸਰ, ਜੋ ਮਤਲਬ ਏਬਲ ਬੋਡੀ ਨੂੰ ਮਿਲਦੀ ਆ। ਜੋ ਬਾਕੀ ਸਟੇਟਸ ਸਰ ਪੈਰਾ ਸਪੋਰਟਸ ਦੀ ਬਹੁਤ ਵੈਲਿਊ ਕਰਦੇ ਆ, ਪਰ ਇੱਥੇ ਸਰ ਕੋਈ ਵੈਲਿਊ ਨਹੀਂ ਕਰਦਾ ਸਰ।
ਵੀਰੇ, ਇੱਕ ਗੱਲ ਪੁੱਛਦਾ, ਸਟਾਰਸ ਦੀ ਵੈਲਿਊ ਹੈ ਨਾ? ਸਟਾਰਸ ਦੇ ਨਾਲ ਫੋਟੋ ਹੁੰਦੀ ਹੈ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ।
ਸਟਾਰਸ ਦੇ ਜੇ ਕਿਤੇ ਹੁਣ ਜਿਵੇਂ ਕੋਈ ਫਿਲਮ ਆ ਰਹੀ ਹੋਏਗੀ, ਉਹਨਾਂ ਦੀ ਪ੍ਰਮੋਸ਼ਨ ਹੁੰਦੀ ਹੈ, ਉੱਥੇ ਸਾਰਾ ਇਕੱਠ ਹੁੰਦਾ ਨਾ, ਉਹਨੂੰ ਦੇਖਣ ਲਈ ਸਾਰੇ ਜਾਂਦੇ ਹੋ ਨਾ?
ਹਾਂਜੀ ਹਾਂਜੀ ਸਰ।
ਤੁਸੀਂ ਤਾਂ ਇੰਡੀਆ ਦੇ ਸਟਾਰਸ ਹੋ ਨਾ।
ਹਾਂਜੀ ਸਰ, ਮਤਲਬ ਅਸੀਂ ਮਤਲਬ ਮੈਂ ਫੋਰਨ ਜਾ ਕੇ ਦੇਖਦਾ ਸਰ, ਜਿਹੜੇ ਫੋਰਨ ਜਿਹਨੂੰ ਮੈਂ ਹਰਾਉਂਦਾ ਉਹਨਾਂ ਨੂੰ। ਫੋਰਨ 'ਚ ਸਰ ਮਤਲਬ ਹਰ ਇੱਕ ਪਲੇਅਰ ਦੀ ਵੈਲਿਊ ਹੈਗੀ ਆ, ਉਹਨਾਂ ਨੂੰ ਹਰ ਇੱਕ ਚੀਜ਼ ਦੀ ਅਸੈਸੇਬਲ, ਮਤਲਬ ਹਰ ਚੀਜ਼ ਮਤਲਬ ਪ੍ਰੋਵਾਈਡ ਕੀਤੀ ਜਾਂਦੀ ਆ, ਪ੍ਰੋਪਰ ਕੋਚਿਸ, ਪ੍ਰੋਪਰ ਟ੍ਰੇਨਿੰਗ, ਹਰ ਚੀਜ਼ ਆ ਸਰ। ਉਹਨਾਂ ਨੂੰ ਕੋਈ ਟੈਨਸ਼ਨ ਨਹੀਂ। ਸਾਡੇ ਕੋਲ ਮਤਲਬ ਲੈਸ ਇਕਵਿਪਮੈਂਟਸ ਹੋ ਗਏ, ਮਤਲਬ ਪ੍ਰੋਪਰ ਮਤਲਬ ਸਭ ਕੁਝ ਸੋਰਸਿਸ ਵੀ ਨਹੀਂ ਹੈਗੇ। ਅਸੀਂ ਤਾਂ ਵੀ ਗਿਵ ਅਪ ਨਹੀਂ ਕਰਦੇ। ਇੰਟਰਨੈਸ਼ਨਲ ਮੈਂ ਜਾਂਦਾ ਖੁਦ ਆਪਣੇ ਪੈਸੇ ਲਾ ਕੇ ਸਰ, ਤਾਂ ਵੀ ਸਰ ਮੈਡਲ ਵੀ ਲੈ ਕੇ ਆਉਂਦਾ ਫਿਰ ਵੀ।
ਇੱਕ ਚੀਜ਼ ਹੋਰ, ਖਿਡਾਰੀ ਨੂੰ ਹੀ ਕਿਉਂ ਪੈਸੇ ਲਾਣੇ ਪੈਂਦੇ ਨੇ? ਉਹ ਜਾਂਦਾ ਤਾਂ ਦੇਸ਼ ਲਈ ਖੇਡਣ ਆ ਨਾ ਯਾਰ। ਸਰਕਾਰਾਂ ਇੰਨੀਆਂ ਵੀ ਨਹੀਂ ਕਰ ਸਕਦੀਆਂ ਵੀ ਦੇਸ਼ ਲਈ ਜਿਹੜਾ ਬੰਦਾ ਸਾਡੇ ਨਾਲ ਖੇਡਣ ਜਾ ਰਿਹਾ ਆ, ਸਾਡੇ ਲਈ ਖੇਡ ਰਿਹਾ ਆ। ਤੁਹਾਡਾ ਫਲੈਗ ਹੈ ਜਿਹੜਾ ਸਾਈਡ ਤੇ ਲੱਗਾ ਹੈ ਨਾ, ਇਹ ਫਲੈਗ ਇੰਡੀਆ ਦਾ ਹੈ ਨਾ?
ਹਾਂਜੀ ਸਰ। ਹਾਂਜੀ ਸਰ। ਹਾਂਜੀ।
ਇਹਦੇ ਲਈ ਖੇਡਣ ਜਾਂਦੇ ਹੋ ਨਾ?
ਹਾਂਜੀ ਸਰ।
ਫੇਰ
ਸਰ ਉਹੀ ਆ ਸਰ, ਮਤਲਬ ਜੋ ਇੱਕ ਰੈਵੋਲੂਸ਼ਨ ਲੈ ਕੇ ਆਉਣਾ ਚਾਹੁੰਦਾ। ਮੈਨੂੰ ਮਤਲਬ ਕਾਫੀ ਮਤਲਬ ਸਟੇਟਸ ਆਫਰ ਆਈਆਂ ਸੀਗੀਆਂ ਕਿ ਮਤਲਬ ਸਾਡੀ ਸਟੇਟ ਵੱਲੋਂ ਆ ਕੇ ਖੇਲੋ, ਗੁਜਰਾਤ ਵੱਲੋਂ ਆਈ, ਹਰਿਆਣੇ ਵੱਲੋਂ ਆਈ। ਮੈਂ ਇਕੱਲਾ ਇੱਕ Punjab ਦਾ ਪਲੇਅਰ ਸੀਗਾ। ਅਗਰ ਮੈਂ ਹੀ ਛੱਡ ਕੇ ਚਲਾ ਜਾਊਂਗਾ Punjab 'ਚ ਪੈਰਾ ਟੇਬਲ ਟੈਨਿਸ ਖਤਮ ਹੋ ਜਾਏਗਾ। ਇੱਕ
ਬਾਈ, ਤੁਸੀਂ ਇਹ ਸੋਚਦੇ ਹੋ ਯਾਰ ਵੀ ਸਾਡੀ ਸਰਕਾਰਾਂ ਇੰਨੀਆਂ ਮਾੜੀਆਂ ਨੇ ਜੀ ਸਾਨੂੰ ਦੂਜੇ ਬੰਦੇ ਓਪਰਚੁਨਿਟੀਜ਼ ਦੇ ਰਹੇ ਨੇ, ਹਨਾ, ਵੀ ਤੁਸੀਂ ਸਾਡੇ ਲਈ ਖੇਡੋ।
ਹਾਂਜੀ ਸਰ। ਹਾਂਜੀ ਸਰ, ਮਤਲਬ ਹਲੇ ਮੇਰੀ ਸਾਈ ਵੱਲੋਂ ਸਿਲੈਕਸ਼ਨ ਹੋ ਗਈ ਹੈ, ਮਤਲਬ ਗੁਜਰਾਤ ਵੱਲੋਂ ਆਫਰ ਆਈ ਹੈ ਮੈਨੂੰ।
ਹੂੰ
ਮਤਲਬ ਔਰ ਮੇਰਾ ਮਤਲਬ ਜੋ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਵਿੱਚ ਸਾਰੇ ਓਲੰਪੀਅਨ ਮੈਡਲਿਸਟ, ਏਸ਼ੀਅਨ ਮੈਡਲਿਸਟ ਉੱਥੇ ਖੇਡਦੇ ਸਰ। ਔਰ ਮੇਰੀ 20 ਤਰੀਕ ਉੱਥੇ ਜੁਆਇਨਿੰਗ ਹੈ ਸਰ। ਮਤਲਬ ਗੁਜਰਾਤ ਤੋਂ ਮਤਲਬ ਅੱਜ ਤੱਕ ਸਰ ਮੈਨੂੰ 7 ਸਾਲ ਹੋ ਗਏ ਆ, ਮਤਲਬ ਮੇਰੇ ਮੈਡਲਸ ਆ ਰਹੇ। ਮੈਂ 2018 ਖੇਡਣਾ ਸ਼ੁਰੂ ਕੀਤਾ। ਇੰਨੇ ਮੈਡਲਸ ਤੋਂ ਬਾਅਦ ਅਗਰ ਮੈਨੂੰ ਸਪੋਰਟ ਨਹੀਂ ਮਿਲੀ ਆ। ਹੁਣ ਮੇਰਾ ਸਰ ਫੈਮਿਲੀ ਵੀ ਮਿਡਲ ਕਲਾਸ ਤੋਂ, ਹੁਣ ਕਦ ਤੱਕ ਮੈਂ ਆਪਣੇ ਫੈਮਿਲੀ ਤੋਂ ਕਰ ਸਕਦਾ ਵਾਂ?
ਹੂੰ
ਹੁਣ ਮੇਰੇ ਤੋਂ ਕੋਈ ਆਪਸ਼ਨ ਤਾਂ ਬਚੇਗਾ ਨਹੀਂ ਸਰ। ਐਂਡ 'ਚ ਵੀ ਮੈਨੂੰ ਗੁਜਰਾਤ ਵੱਲੋਂ ਖੇਡਣਾ ਪਏਗਾ, ਛੱਡਣਾ ਪਏਗਾ Punjab. ਹੁਣ Punjab ਸੁਣ ਨਹੀਂ ਰਿਹਾ ਕੁਛ ਸਰ, ਕੀ ਕਰ ਸਕਦੇ ਹਾਂ?
ਸੋਚਦੇ ਹੋ ਬਈ ਯਾਰ, ਜਿੱਥੇ ਮੈਂ ਜੰਮਿਆ ਪਲਿਆ ਆ, ਹਨਾ, ਜਿਹੜੀ ਧਰਤੀ ਤੇ ਮੈਂ ਜੰਮਦਾ ਹਨਾ ਯਾਰ, ਉਹ ਦੇਸ਼ ਹੀ ਮੇਰੇ ਨਾਲ ਨਹੀਂ ਖੜ ਰਿਹਾ ਯਾਰ।
ਉਹੀ ਆ ਸਰ, ਇੱਕ ਨਾ ਪੰਜਾਬੀ ਮਤਲਬ ਗਿਵ ਅਪ ਨਹੀਂ ਕਰਦੇ। ਮਤਲਬ ਇੱਕ ਹੁੰਦਾ ਨੇ Punjab ਵੱਲੋਂ ਰਿਪਰੈਜ਼ੈਂਟ ਕਰਨਾ, ਇੱਕ ਔਰਾ, ਮਤਲਬ ਸਰ ਇੱਕ ਬਹੁਤ ਇੱਕ ਪ੍ਰਾਊਡ ਫੀਲਿੰਗ ਹੁੰਦੀ ਆ, ਪਰ ਸਰ ਸਾਡੀ ਗੌਰਮੈਂਟ ਸਮਝ ਨਹੀਂ ਰਹੀ ਨਾ। ਮਤਲਬ ਸਰ ਹੋਰ ਵੀ ਹੋਣ, ਇਕਲੌਤਾ ਪਲੇਅਰ ਆ sir, national champion sir, international medal India ਦਾ ਸਰ। ਮੈਂ ਪਹਿਲਾ ਪਲੇਅਰ ਆ ਆਪਣੀ ਕੈਟੀਗਰੀ 'ਚ ਜਿਹੜਾ ਇੰਟਰਨੈਸ਼ਨਲ ਮੈਡਲ ਲੈ ਗਏ ਆ, ਅਤੇ ਇੰਡੀਆ 'ਚ ਮੈਂ ਅੱਜ ਤੱਕ ਹਾਰਿਆ ਨਹੀਂ ਹੈ। ਹਾਲੇ ਨੈਸ਼ਨਲ ਚੈਂਪੀਅਨਸ਼ਿਪ ਵੀ ਹੋਈ ਸੀ, ਤਿੰਨ ਗੋਲਡ ਮੈਡਲ ਆਏ ਸੀਗੇ, ਤਿੰਨ ਸਰ। ਤਿੰਨ ਕੈਟੀਗਰੀ ਹੁੰਦੀ, ਸਿੰਗਲਸ, ਡਬਲ ਅਤੇ ਮਿਕਸ ਡਬਲਸ। ਮੈਂ ਪਹਿਲਾ ਇੰਡੀਆ ਦਾ ਪਲੇਅਰ ਆ, ਤਿੰਨੋਂ ਕੈਟੀਗਰੀ 'ਚ ਮੈਡਲ ਲੈ ਕੇ ਆਇਆ ਸੀ ਸਰ। ਮੇਰਾ ਕੋਈ ਐਪਰੀਸੀਏਸ਼ਨ ਨਹੀਂ ਕੀਤਾ ਗਿਆ, ਕੁਛ ਵੀ ਨਹੀਂ ਕੀਤਾ ਗਿਆ। ਪਰ ਜਿਹੜੇ ਮਤਲਬ DC ma'am ਹੈਗੇ ਲੁਧਿਆਣੇ ਦੇ, ਉਹਨਾਂ ਨੇ ਮੈਨੂੰ ਸਪੋਰਟ ਕੀਤੀ ਸੀਗੀ, ਮਤਲਬ ਉਹਨਾਂ ਨੇ ਸਰ ਐਪਰੀਸ਼ੀਏਟ ਕੀਤੇ, ਪਰ ਜੋ ਗੌਰਮੈਂਟ ਆ ਸਰ, ਉਹ ਕੁਛ ਨਹੀਂ ਕਰ ਰਹੀ ਸਰ। ਮੇਰਾ ਸਰ ਮੀਤ ਐਰ ਸਰ ਨਾਲ ਫੋਨ 'ਤੇ ਵੀ ਗੱਲ ਹੋਈ ਸੀਗੀ ਕਿ ਸਰ ਕਰਾਂਗੇ, ਜੋਬ ਦੇਵਾਂਗੇ, ਦੇਵਾਂਗੇ ਸਰ। ਮਤਲਬ ਇੱਕ ਮਤਲਬ ਬੰਦਾ ਇੰਨਾ ਮਿਹਨਤ ਕਰ ਰਿਹਾ, ਹਾਰਡ ਵਰਕ ਕਰ ਰਿਹਾ, ਆਪਣੇ ਪੈਸੇ ਖਰਚ ਕੇ ਜਾ ਰਿਹਾ, ਉਹਨੂੰ ਐਪਰੀਸੀਏਸ਼ਨ ਤਾਂ ਮਿਲਣਾ ਚਾਹੀਦਾ ਨਾ।
ਤੁਸੀਂ ਇੰਡੀਆ ਵੱਲੋਂ ਪਹਿਲੀ ਵਾਰ ਜਦੋਂ ਕਦੋਂ ਖੇਡ ਕੇ ਆਏ ਸੀ, ਕਿੰਨੇ ਸਾਲ ਹੋ ਗਏ?
ਸਰ ਮੈਂ ਲਾਸਟ ਈਅਰ ਖੇਡ ਗਿਆ ਸੀ, ਸਪੇਨ ਖੇਲ ਕੇ ਆਇਆ ਸੀਗਾ। ਲਾਸਟ ਈਅਰ ਤੋਂ ਹਾਲੇ ਤੱਕ ਮੈਂ 11 ਇੰਟਰਨੈਸ਼ਨਲ ਖੇਲ ਚੁੱਕਾ ਸਰ, ਇੱਕ ਸਾਲ ਦੇ ਵਿੱਚ।
ਲਾਸਟ ਮਤਲਬ ਤੁਸੀਂ ਲਾਸਟ ਈਅਰ ਤੋਂ ਜੌਬਸ ਲਈ ਉਹ ਕਰ ਰਹੇ ਹੋ।
ਸਰ ਮੈਂ ਲਾਸਟ 3 ਇਅਰਸ ਤੋਂ ਨੈਸ਼ਨਲ ਚੈਂਪੀਅਨ ਹਾਂ ਸਰ। ਮੈਂ ਇੰਡੀਆ 'ਚ ਹਾਲੇ ਤੱਕ ਆ ਰਿਹਾ ਨਹੀਂ, 2022 ਤੇ ਜੋ ਨੈਸ਼ਨਲ ਚੈਂਪੀਅਨ ਹਾਂ ਸਰ, ਇੱਕ ਸੈੱਟ ਵੀ ਨਹੀਂ ਆ ਰਿਹਾ। ਮੈਂ ਇਕਲੌਤਾ ਪਲੇਅਰ ਆ, ਮਤਲਬ Punjab ਦੇ ਇਕਲੌਤਾ ਪਲੇਅਰ ਆ। ਮੇਰੇ ਨਾਲ ਦੇ Punjab ਦੇ ਪਲੇਅਰ ਹੁੰਦੇ ਸੀਗੇ, ਉਹ ਛੱਡ ਕੇ ਚੰਡੀਗੜ੍ਹ ਜਾ ਚੁੱਕੇ ਸਰ। ਮੈਂ ਇਕੱਲਾ ਹੀ ਨਹੀਂ ਗਿਆ। ਸਭ ਚੰਡੀਗੜ੍ਹ ਚਲੇ ਗਏ, ਗੁਜਰਾਤ ਚਲੇ ਗਏ, ਹਰਿਆਣਾ ਚਲਾ ਗਿਆ, ਮੈਂ ਇਕੱਲਾ ਹੀ ਰਹਿ ਗਿਆ ਸਰ। ਮੈਂ ਮਤਲਬ ਇੱਕ Punjab ਨਾਲ ਪਿਆਰ ਆ, ਮਿੱਟੀ ਨਾਲ, ਕਿ ਮਤਲਬ Punjab 'ਚ ਪੈਦਾ, ਮਿੱਟੀ ਨਾਲ ਖੇਲਣਾ। ਮੈਂ ਛੱਡਿਆ ਨਹੀਂ ਸਰ Punjab. ਆਫਰਾਂ ਵੀ ਆ ਰਹੀਆਂ ਸਰ ਉੱਥੇ ਸਰ। ਮਤਲਬ ਮੇਰੇ ਮੈਡਲਾਂ ਦੀ ਵੈਲਿਊ ਪਏਗੀ ਸਰ, ਜਿਹੜੇ ਮੈਡਲ ਜਿੱਤ ਕੇ ਆ ਰਿਹਾ, ਐਪਰੀਸੀਏਸ਼ਨ ਮਿਲੇਗਾ। ਇੱਕ ਸਰ ਲਾਈਫ 'ਚ ਜੋ ਮਿਲਣਾ ਚਾਹੀਦਾ ਇੱਕ ਪਲੇਅਰ ਨੂੰ, ਜੋ ਡਿਜ਼ਰਵ ਕਰਦਾ ਇੰਨੀ ਮਿਹਨਤ ਕਰਨ ਤੋਂ ਬਾਅਦ ਸਰ, ਉਹ ਐਪਰੀਸੀਏਸ਼ਨ ਨਹੀਂ ਮਿਲ ਰਿਹਾ ਸਰ।
ਤੁਸੀਂ ਆਪਣੇ ਮੈਡਲ ਲੈ ਕੇ ਆਏ ਹੋ ਨਾਲ?
ਹਾਂਜੀ ਸਰ, ਸਾਰੇ ਮੈਡਲ ਹੈਗੇ ਸਰ ਮੇਰੇ ਤੋਂ।
ਦਿਖਾਉਂਗੇ?
ਹਾਂਜੀ ਸਰ, ਹਾਂਜੀ ਸਰ। ਆਹ ਖੇਲੋ ਇੰਡੀਆ ਪੈਰਾ ਗੇਮਸ ਹੋਈ ਸੀਗੀ, ਇਹ 'ਚ ਸਰ ਗੋਲਡ ਮੈਡਲ ਆਇਆ ਸੀਗਾ ਮੇਰਾ।
ਇਹ ਮੈਡਲ ਦਾ ਕੋਈ ਬੈਨੀਫਿਟ ਪਿਆ ਤੁਹਾਨੂੰ?
ਸਰ ਕੁਛ ਨਹੀਂ ਮਿਲਿਆ ਸਰ, ਕੋਈ ਵੈਲਿਊ ਨਹੀਂ ਪਈ ਸਰ।
ਕਿਉਂ?
ਸਰ Punjab 'ਚ ਸਰ ਇਹਨਾਂ ਨੇ ਪਾਲਿਸੀ ਬਣਾਤੀ ਕਿ ਮਤਲਬ ਕਿ ਸਪੋਰਟਸ ਪਲੇਅਰ ਲਈ ਕਰਾਂਗੇ ਕਰਾਂਗੇ, ਪਰ ਸਰ ਕੁਛ ਨਹੀਂ ਸਰ ਮਿਲਿਆ ਅਜੇ ਤੱਕ। ਕੋਈ ਵੈਲਿਊ ਨਹੀਂ ਪਈ, ਕੋਈ ਐਪਰੀਸੀਏਸ਼ਨ ਨਹੀਂ ਮਿਲਿਆ ਸਰ।
ਇਹ ਇੰਨੇ ਮੈਡਲ ਪਏ ਨੇ, ਇਹਨਾਂ ਚੋਂ ਇੱਕ ਦੀ ਵੀ ਵੈਲਿਊ ਨਹੀਂ ਪਈ ਤੁਹਾਡੀ?
ਨਹੀਂ ਸਰ, ਨਹੀਂ। ਆ ਸਰ ਇਹ ਸਰ ਥਾਈਲੈਂਡ 'ਚ ਇੰਟਰਨੈਸ਼ਨਲ ਬ੍ਰੌਂਜ਼ ਮੈਡਲ ਆਇਆ ਸੀਗਾ। ਇਹ ਸਰ ਇਹ ਸਾਰੇ ਗੋਲਡ ਮੈਡਲਸ ਆ। ਇਹ ਮੇਰਾ ਫਸਟ ਇੰਟਰਨੈਸ਼ਨਲ ਸਿਲਵਰ ਮੈਡਲ ਸੀਗਾ, ਜਾਰਡਨ 'ਚ ਆਇਆ ਸੀਗਾ ਸਰ।
ਕਿੰਨੀ ਕੰਟਰੀ ਤੁਸੀਂ ਵਿਜ਼ਿਟ ਕੀਤਾ ਹੋਇਆ ਖੇਡਣ ਲਈ?
ਸਰ ਮੈਂ 11 ਇੰਟਰਨੈਸ਼ਨਲ ਮੈਚਿਸ ਖੇਲ ਚੁੱਕਾ ਸਰ। ਹਾਲੇ ਮੈਂ ਪੈਰਾਲੰਪਿਕ ਵਰਲਡ ਕੁਆਲੀਫਿਕੇਸ਼ਨ ਖੇਲ ਕੇ ਆਇਆ ਸਰ, ਟੌਪ 12 ਪਲੇਅਰ ਸੇ ਆਇਆ। ਰਸ਼ੀਆ, ਫਰਾਂਸ ਹਰਾ ਕੇ ਆਇਆ ਸਰ। ਹਲੇ ਪਲੇ ਪ੍ਰੀ ਕੁਆਟਰ ਆ ਰਹੇ ਸੀਗੇ ਉਹ, ਪਰ ਮੇਰੇ ਕੋਲ ਇੰਨੇ ਸੋਰਸਿਸ ਵੀ ਨਹੀਂ, ਤਾਂ ਵੀ ਮੈਂ ਟੌਪ 12 ਪਲੇਅਰ 'ਤੇ ਆਇਆ ਸੀਗਾ। ਅਗਰ ਮੇਰੇ ਕੋਲ ਸੋਰਸਿਸ ਤੇ ਪ੍ਰੋਪਰ ਸਪੋਰਟ ਮਿਲ ਜਾਏਗੀ ਤਾਂ ਮੈਂ ਚੈਂਪੀਅਨ ਬਣ ਸਕਦਾ।
ਬਾਈ, ਇੱਕ ਚੀਜ਼ ਪੁੱਛਦਾ, ਜਿਵੇਂ ਤਰੁਣ ਕਰਾਟੇ ਵਾਲਾ ਬਾਈ ਆ, ਹੈਨਾ ਯਾਰ, ਡਿਸੇਬਲ ਬੰਦੇ ਉਹ ਬੋਲ ਕੇ ਕਿਉਂ ਉਹਨਾਂ ਨੂੰ ਦੱਸਣਾ ਪੈ ਰਿਹਾ ਵੀ ਯਾਰ ਸਾਨੂੰ ਜੌਬਸ ਨਹੀਂ ਮਿਲ ਰਹੀ? ਸਰਕਾਰ ਇੰਨੀ ਉਹ ਹੋ ਚੁੱਕੀ ਹੈ ਕਿ ਹਾਂ ਜੌਬਸ ਤੁਹਾਨੂੰ ਦੇ ਨਹੀਂ ਰਹੀ।
ਸਰ ਮਤਲਬ ਕਿ ਮਤਲਬ ਮੈਨੂੰ ਮਤਲਬ ਇਹ ਹੋਵੇ ਨਾ ਕਿ ਬਾਕੀ ਸਟੇਟਸ 'ਚ ਜੋਬ ਨਾ ਮਿਲਦੀ ਹੋਵੇ ਤੇ ਬਾਕੀ ਸਟੇਟ 'ਚ ਪੈਰਾ ਪਲੇਅਰ ਨੂੰ ਜੋਬਸ ਮਿਲ ਰਹੀ ਤੇ Punjab 'ਚ ਕਿਉਂ ਨਹੀਂ ਮਿਲ ਰਹੀ?
ਹੂੰ
ਮੈਂ ਇਹ ਪੁੱਛਣਾ ਚਾਹੁੰਦਾ, ਮਤਲਬ ਬਾਕੀ ਸਟੇਟਸ 'ਚ ਮਿਲ ਰਹੀਆਂ ਜੋਬ ਪੈਰਾ ਪਲੇਅਰਸ ਨੂੰ ਤੇ Punjab 'ਚ ਕਿਉਂ ਨਹੀਂ ਮਿਲ ਰਹੀ ਸਰ? ਉਹਨਾਂ ਨੂੰ ਉਹਨਾਂ ਦੇ ਮੈਡਲ ਦੇ ਪੈਸੇ ਵੀ ਮਿਲ ਰਹੇ ਆ, ਪਾਲਿਸੀ ਬਣੀ ਹੋਈਆਂ।
ਹੂੰ
ਉਹਨਾਂ ਨੂੰ ਨੈਸ਼ਨਲ ਦੇ ਗੋਲਡ ਮੈਡਲ 3-3 ਲੱਖ ਰੁਪਏ ਮਿਲਦਾ। ਇੱਧਰ ਦੇ ਨੈਸ਼ਨਲ ਦੇ ਗੋਲਡ ਮੈਡਲ ਤੇ 1 ਲੱਖ ਰੁਪਈਆ, ਉਹ ਵੀ ਨਹੀਂ ਸਰ ਮਿਲਿਆ ਸਰ।
ਉਹ ਵੀ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ ਸਰ। ਇੰਟਰਨੈਸ਼ਨਲ ਮੈਡਲ ਦੇ ਪੈਸੇ ਉਹ ਵੀ ਨਹੀਂ ਮਿਲੇ ਸਰ। ਖੇਲੋ ਇੰਡੀਆ ਗੇਮ ਦੇ ਜਿਨ੍ਹਾਂ ਦੇ ਗੋਲਡ ਮੈਡਲ ਹੈ, 3-3 ਲੱਖ ਰੁਪਏ ਮਿਲੇ ਉਹਨਾਂ ਦੀ ਗੌਰਮੈਂਟ ਨੇ ਦਿੱਤੇ। ਮੈਨੂੰ ਖੇਲੋ ਇੰਡੀਆ ਗੇਮ ਦਾ ਕੋਈ ਨਹੀਂ ਮਿਲਿਆ। ਇੰਟਰਨੈਸ਼ਨਲ ਤਿੰਨ ਤਿੰਨ ਮੈਡਲ ਆਏ ਆ ਸਰ, ਵਰਲਡ ਲੈਵਲ ਚੈਂਪੀਅਨਸ਼ਿਪ 'ਚ ਮੈਡਲ ਆਏ ਆ। ਥਾਈਲੈਂਡ ਸਰ 70-80 ਕੰਟਰੀਜ਼ ਆਉਂਦੀ ਸਰ, ਉੱਥੇ ਜਾ ਕੇ ਪਰਫੋਰਮ ਕਰਕੇ ਮੈਡਲ ਲੈ ਕੇ ਆਇਆ ਸਰ।
ਹੂੰ
ਹੁਣ ਸਾਨੂੰ ਸਰ ਐਕਸਪੋਜ਼ਰ ਦਿੰਦੇ, ਸਾਈਜ਼ ਐਕਸਪੋਜ਼ਰ ਦਿੰਦੀ ਆ।
ਇੱਕ ਚੀਜ਼ ਹੋਰ ਤੁਸੀਂ ਦੱਸ ਰਹੇ ਸੀ ਨਾ ਵੀ ਜੌਬਸ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਲੈ ਲਓ ਕਹਿ ਲਓ ਵੀ Punjab ਨੂੰ ਰਿਪਰੈਜ਼ੈਂਟ ਨਹੀਂ ਕਰ ਪਾਉਂਦੇ।
ਸਰ ਮਤਲਬ ਏਬਲ ਬੋਡੀਜ਼ ਲਈ ਜੋਬ ਹੈਗੀ ਆ, ਨੈਸ਼ਨਲ ਮੈਡਲ ਦੇ ਏਬਲ ਬੋਡੀ ਦੀ ਜੋਬ ਆ ਤੇ ਪੈਰਾ ਲਈ ਜੋਬ ਨਹੀਂ ਹੈਗੀ।
ਹੂੰ ਕਿਉਂ?
ਸਰ ਪਾਲਿਸੀ ਬਣਾਇਆ ਸਰ।
ਤੁਸੀਂ ਵੀ ਖੇਡ ਰਹੇ ਹੋ ਨਾ,
ਸਰ ਅਸੀਂ ਉਹਨਾਂ ਨਾਲੋਂ ਸਰ ਸਾਡੇ ਕੋਲ ਸਰ ਉਹਨਾਂ ਨਾਲੋਂ ਜ਼ਿਆਦਾ ਐਫਰਟ ਕਰ ਰਹੇ ਹਾਂ, ਸਾਡੇ ਕੋਲ ਸੋਰਸਿਸ ਵੀ ਘੱਟ ਆ। ਅਸੀਂ ਤਾਂ ਵੀ
ਤੁਹਾਨੂੰ ਕਿਉਂ ਨਹੀਂ ਜੌਬਸ ਇਸ ਤਰੀਕੇ ਨਾਲ ਦੇਖੀ ਜਾਂਦੀ? ਕਿਉਂਕਿ ਯਾਰ ਦੇਖੋ, ਜੇ ਤਾਂ ਤੁਸੀਂ ਇਸ ਚੀਜ਼ ਤੇ ਦੇਖਦੇ ਹੋ ਹਨਾ ਵੀ ਭੇਦਭਾਵ ਕਰਦੇ ਹੋ।
ਸਭ ਨੂੰ ਇਕੁਅਲ ਸਮਝੋ ਸਰ।
ਹੂੰ
ਸਰ ਫੋਰਨ ਕੰਟਰੀਜ਼ 'ਤੇ ਤੁਸੀਂ ਜਾਓਗੇ ਇਕੁਅਲੀ ਸਰ, ਮਤਲਬ ਫੋਰਨ ਕੰਟਰੀਜ਼ ਹਰ ਇੱਕ ਜਗ੍ਹਾ ramp proper accessible, wheelchair accessible country ਹੁੰਦੀ ਹੈ ਸਰ।
ਹੂੰ
ਮਤਲਬ ਪ੍ਰੋਪਰ ਕੁਝ ਵੀ ਬਣਦਾ ਵੀਲਚੇਅਰ ਵਾਸਤੇ ਸੋਚਿਆ ਜਾਂਦਾ ਅਸੈਸੇਬਲ। ਵੀਲਚੇਅਰ ਸਭ ਤੋਂ ਪਹਿਲੇ ਪ੍ਰਮੋਟ ਕਰਦੇ ਸਰ, ਮਤਲਬ ਉਹਨਾਂ ਨੂੰ ਸਭ ਤੋਂ ਪਹਿਲੇ ਅੱਗੇ ਰੱਖਦੇ, ਉਹਨਾਂ ਨੂੰ ਮੈਡਲਸ, ਉਹਨਾਂ ਲਈ ਕੰਟਰੀਜ਼ ਲੈ ਕੇ ਜਾਂਦੇ, ਪ੍ਰੋਪਰ ਕੋਚਿੰਗ, ਸਭ ਕੁਝ A to Z। ਉਹਨਾਂ ਦੇ ਮੈਡਲ ਤੋਂ ਲੈ ਕੇ ਪ੍ਰੋਪਰ ਇੰਟਰਨੈਸ਼ਨਲ ਨੈਸ਼ਨਲ ਮੈਡਲ ਸਾਰੇ ਕੋਈ ਪ੍ਰਾਈਜ਼ ਮਿਲਦਾ ਉਹਨਾਂ ਨੂੰ ਪ੍ਰੋਪਰ ਸਰ। ਇੱਕ ਸੇਫ ਲਾਈਫ, ਇੰਪੋਰਟੈਂਟ ਲਾਈਫ ਇੰਪੋਰਟੈਂਸ ਦਿੱਤੀ ਜਾਂਦੀ ਉਹਨਾਂ ਮੈਡਲ 'ਚ, ਪਲੇਅਰ ਦੀ ਇੰਪੋਰਟੈਂਸ ਦਿੱਤੀ ਜਾਂਦੀ ਅਤੇ Punjab 'ਚ ਇੰਪੋਰਟੈਂਸ ਨਹੀਂ ਹੈਗੀ ਪਲੇਅਰ ਦੀ ਸਰ। ਜੋ ਜਿੰਨਾ ਹਾਰਡ ਵਰਕ ਕਰਦਾ, ਦਿਨ ਰਾਤ ਮਿਹਨਤ ਕਰਦਾ, ਡੈਡੀਕੇਸ਼ਨ ਨਾਲ, ਆਪਣੀ ਨੈਗੇਟਿਵ ਔਡਸ ਨੂੰ ਛੱਡ ਕੇ ਸਰ ਪੋਜ਼ੀਟਿਵ 'ਤੇ ਜਾਂਦਾ।
ਹੂੰ ਹੂੰ
ਮਤਲਬ ਸਰ ਮੇਰਾ 2016 'ਚ ਐਕਸੀਡੈਂਟ ਹੋਇਆ ਸੀਗਾ, ਮਤਲਬ ਮੇਰੇ ਔਡ ਸੀਗੇ, ਮਤਲਬ ਮੈਂ ਗਿਵ ਅਪ ਹੀ ਕਰ ਸਕਦਾ ਸੀਗਾ। ਮੇਰੇ ਨਾਲ ਦੇ ਸਰ ਸਪਾਈਨਲ ਕੋਰਡ ਇੰਜਰੀ ਬਹੁਤ ਗਿਵ ਅਪ ਕਰ ਦਿੰਦੇ ਸਰ। ਲਾਈਫ ਸਾਡੀ ਲਾਈਫ ਉਹ ਨਹੀਂ ਰਹਿੰਦੀ। ਮੇਰੇ ਇਹ ਤੋਂ ਬਲੋ ਚੈਸਟ 90 ਬੋਡੀ ਪਹਿਲਾਂ ਹੀ ਸੀਗਾ, ਮੈਂ ਤਾਂ ਵੀ ਗਿਵ ਅਪ ਨਹੀਂ ਕੀਤਾ। ਮੈਂ ਕਮ ਬੈਕ ਕੀਤਾ, ਸੈਟ ਬੈਕ ਕੀਤਾ, ਪਰ ਤਾਂ ਵੀ ਸਰ ਕੋਈ ਸਪੋਰਟ ਨਹੀਂ ਹੈਗੀ। ਐਪਰੀਸੀਏਸ਼ਨ ਤਾਂ ਕਰੋ ਸਰ।
ਮੰਮੀ ਡੈਡੀ ਦੀ ਕਿੰਨੀ ਸਪੋਰਟ ਰਹੀ ਹੈ ਖੇਡ ਨੂੰ ਵਿੱਚ?
ਮੰਮਾ ਪਾਪਾ ਦੀ ਸਰ ਬਹੁਤ ਭਗਵਾਨ ਵਰਗੇ ਸਰ, ਉਹਨਾਂ ਕਰਕੇ ਹੀ ਹੈ ਸਰ ਮੈਂ। ਮੇਰੇ ਮੰਮਾ ਪਾਪਾ, ਮੇਰੇ ਬ੍ਰਦਰ, ਮੇਰੇ ਮਾਮੂ ਕੈਨੇਡਾ ਤੋਂ, ਉਹਨਾਂ ਨੇ ਬਹੁਤ ਪੈਸਾ ਲਾਇਆ ਸਰ।
ਹੂੰ
ਮੇਰੇ ਮਤਲਬ ਸਪਾਈਨਲ ਕੋਰਡ ਇੰਜਰੀ ਸੀ, ਮੇਰੇ ਆ ਬ੍ਰੇਨ, ਮੇਰੇ ਪੂਰੀ ਪਲਾਸਟਿਕ ਸਰਜਰੀ ਹੋਈ ਆ। ਮੇਰੀ ਇੱਥੋਂ ਬੋਡੀ ਪੈਰਾਲਾਈਜ਼ ਸੀ ਸਰ, ਕੋਈ ਸੈਂਸੇਸ਼ਨ ਨਹੀਂ, ਕੋਈ ਮੂਵਮੈਂਟ ਸੀ, ਤਾਂ ਵੀ ਗਿਵ ਅਪ ਨਹੀਂ ਕੀਤਾ। 2.5-3 ਸਾਲ ਪੂਰੇ ਬੈੱਡ 'ਤੇ ਸੀਗਾ ਮੈਂ, ਪੂਰਾ ਮੁੰਬਈ DMC ਕਾਫੀ ਵੈਂਟੀਲੇਟਰ 'ਤੇ ਐਡਮਿਟ ਰਿਹਾ, ਮੈਂ ਗਿਵ ਅਪ ਨਹੀਂ ਕੀਤੀ ਲਾਈਫ। ਹੁਣ ਮੈਂ ਸਰ BTech ਕਰ ਰਿਹਾ LP university ਤੋਂ, ਫੋਰਥ ਈਅਰ 'ਚ ਹੈਗਾ।
ਹੂੰ
ਮੈਂ ਮਤਲਬ ਸਟੱਡੀ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਕਰ ਰਿਹਾ, ਮੈਂ ਸਟੱਡੀ ਵੀ ਕਰ ਰਿਹਾ, ਨਾਲ ਨਾਲ ਗੇਮ ਵੀ ਖੇਡ ਰਿਹਾ। Punjab ਦੇ ਇਕਲੌਤੇ ਪਲੇਅਰ ਹੈਗੇ ਨੈਸ਼ਨਲ ਚੈਂਪੀਅਨ, ਇੰਟਰਨੈਸ਼ਨਲ ਮੈਡਲਸ। ਹੁਣ ਮੇਰੇ ਜੋ ਲਾਈਫ ਦਾ ਗੋਲ ਆ 2026 ਦਾ ਏਸ਼ੀਅਨ ਗੇਮਸ, ਕਾਮਨਵੈਲਥ ਗੇਮਸ ਤੋਂ ਬਾਅਦ ਓਲੰਪਿਕਸ, ਇਹਨਾਂ ਲਈ ਕੁਆਲੀਫਾਈ ਕਰਨਾ, ਮੈਡਲ ਲੈ ਕੇ ਆਉਣਾ। ਸਰ ਮੈਡਲ ਤਾਂ ਤਾਂ ਹੀ ਲੈ ਕੇ ਆ ਸਕਦੇ ਨਾ ਸਰ ਜਦੋਂ ਸਪੋਰਟ ਹੋਏਗੀ।
ਬਈ ਕਦੇ ਇਕੱਲੇ ਬਹਿ ਕੇ ਸੋਚਦੇ ਆ ਯਾਰ, ਗੇਮਸ ਇੰਨੀਆਂ ਕੀਤੀਆਂ ਹੈਨਾ, ਵੀ ਗੇਮ ਕੀਤੀ, ਮੈਡਲਸ ਵੀ ਇੰਨੇ ਜਿੱਤੇ, ਤੇ ਯਾਰ ਜੋ ਨਹੀਂ ਬਣਦਾ ਕੁਛ, ਫਿਰ ਦੁੱਖ ਹੁੰਦਾ ਵੀ ਹਾਂ ਯਾਰ ਕਾਹਦੇ ਲਈ ਸਭ ਕੁਛ ਕੀਤਾ।
ਸਰ ਮੈਂ ਨਾ ਸੋਚਦਾ ਹੁੰਦਾ, ਮੈਂ ਨਾ ਦੇਖਦਾ ਹੁੰਦਾ ਵੀਡੀਓਜ਼ ਵਗੈਰਾ ਜੀ, ਜੋ ਮਤਲਬ ਘੱਟ ਐਫਰਟ ਕਰਦੇ ਨਾ, ਉਹਨਾਂ ਨੂੰ ਬਹੁਤ ਜਲਦੀ ਮਿਲ ਜਾਂਦਾ। ਮਤਲਬ ਮੈਂ ਦੇਖਦਾ ਹੁੰਦਾ ਨਾ, ਮੇਰੇ ਮਤਲਬ ਜਿਨ੍ਹਾਂ ਨੂੰ ਮੈਂ ਹਰਾਇਆ ਹੋਇਆ ਸਰ, ਸੈਕਿੰਡ ਥਰਡ ਆਏ ਹੋਏ ਆ, ਉਹਨਾਂ ਕੋਲ ਗੌਰਮੈਂਟ ਜੋਬਸ ਹੈਗੀ ਆ। ਜੋ ਨੈਸ਼ਨਲ 'ਚ ਮੇਰੇ ਤੋਂ ਹਾਰਦੇ, ਉਹਨਾਂ ਨੂੰ ਗੌਰਮੈਂਟ ਜੋਬਸ ਆ, ਉਹਨਾਂ ਨੂੰ ਮੈਡਲ ਤੇ ਉਹਨਾਂ ਦੇ ਐਪਰੀਸੀਏਸ਼ਨ ਮਿਲਦਾ, ਸਭ ਕੁਝ ਮਿਲਦਾ। ਫਿਰ ਮੈਂ ਡੀਮੋਟੀਵੇਟ ਹੋ ਜਾਂਦਾ।
ਜਿਹੜਾ ਗੋਲਡ ਆਇਆ ਉਹਨੂੰ ਜੌਬ ਹੀ ਨਹੀਂ ਹੈ।
ਗੋਲਡ ਜੋਬ ਨਹੀਂ ਹੈ ਸਰ ਕੋਈ, ਉਹਦੇ ਮੈਡਲ ਦੇ ਰਿਵਾਰਡ ਨਹੀਂ ਹੈਗਾ ਸਰ। 14 ਮੈਡਲ ਸਰ ਐਵੇਂ ਥੋੜ੍ਹੀ, ਇੰਟਰਨੈਸ਼ਨਲ ਇੰਨਾ ਪੈਸਾ ਲਗਾ ਕੇ ਵੀ ਜਾਣਾ, ਖੁਦ ਕਰਨਾ, ਤਾਂ ਵੀ ਸਰ ਕੋਈ ਰਿਵਾਰਡ ਨਹੀਂ ਸਰ। ਮਤਲਬ ਸਰ ਫਿਰ ਨਾ ਗਿਵ ਅਪ ਕਰਨ ਦਾ ਮਨ ਕਰਦਾ, ਛੱਡ।
ਕਿ ਉੱਥੇ ਸਿਫਾਰਸ਼ ਹੁੰਦੀ ਹੈ ਕਿਤੇ ਨਾ ਕਿਤੇ?
ਸਿਫਾਰਸ਼ ਨਹੀਂ ਸਰ, ਉੱਥੇ ਪ੍ਰੋਪਰ ਪਾਲਿਸੀ ਬਣਾਈ ਹੋਈ ਉਹਨਾਂ ਦੀ। ਇੱਥੇ ਪਾਲਿਸੀ ਬਣੀ ਹੈ ਤੇ ਕੋਈ ਪਾਲਿਸੀ ਦਾ ਕੋਈ 3 ਸਾਲ ਹੋ ਗਏ ਪਾਲਿਸੀ ਬਣੀ, ਲਾਸਟ ਈਅਰ ਬਣੀ ਸੀ, ਕੁਛ ਪਾਲਿਸੀ ਦਾ ਕੋਈ ਮਿਲਿਆ ਹੀ ਨਹੀਂ ਹੈਗਾ ਸਰ। 1 ਲੱਖ ਹੀ ਦੇ ਦਿਓ ਸਰ ਕੋਈ, ਜੋ ਸਾਡਾ ਖਰਚਾ ਲੱਗਦਾ ਉਹੀ ਦੇ ਦਿਓ ਸਰ।
1 ਲੱਖ ਵੀ ਨਹੀਂ ਦਿੰਦੇ।
ਸਰ ਇਹ ਹੀ ਨਹੀਂ, ਮਤਲਬ ਸਰ ਕੁਛ ਤਾਂ ਇੱਕ ਹੋਵੇ ਨਾ, ਇੱਕ ਸੇਫ ਹੋਵੇ ਕਿ ਬੰਦਾ ਇੰਨਾ ਮਿਹਨਤ ਕਰ ਰਿਹਾ। ਸਰ ਇਹ ਹੋਵੇ ਨਾ ਕਿ ਮਤਲਬ ਜਾਵੇ ਮੈਡਲ ਨਾ ਆਵੇ, ਮਤਲਬ ਬੰਦਾ ਜਾ ਰਿਹਾ ਆਪਣੇ ਪੈਸੇ ਲਗਾ ਕੇ ਮੈਡਲ ਵੀ ਲੈ ਕੇ ਆ ਰਿਹਾ, ਫਿਰ ਵੀ ਐਪਰੀਸੀਏਸ਼ਨ ਨਹੀਂ ਮਿਲ ਰਿਹਾ ਸਰ, ਫਿਰ ਤਾਂ ਬਹੁਤ ਡੀਮੋਟੀਵੇਟ ਹੋ ਜਾਂਦਾ ਬੰਦਾ। ਹੁਣ ਮੇਰਾ ਸਰ ਮਤਲਬ ਘਰ ਵੱਲੋਂ, ਮਤਲਬ ਮੇਰੇ ਮਿਡਲ ਕਲਾਸ ਫੈਮਿਲੀ ਦੇ, ਮੇਰੇ ਮੰਮਾ ਪਾਪਾ ਬ੍ਰਦਰ ਨੇ ਆਪਣਾ ਜੋ ਵੀ ਕਮਾਇਆ ਮੇਰੇ 'ਤੇ ਲਾਇਆ ਸਰ। ਮੈਂ ਸਪੇਨ, ਇਟਲੀ ਸਰ, ਬ੍ਰਾਜ਼ੀਲ ਇੱਥੇ ਤੇ ਗਿਆ ਸਰ, ਜਾਰਡਨ, ਥਾਈਲੈਂਡ, ਇਸ ਸਪੇਨ ਇਟਲੀ ਜਾ ਕੇ ਲਿਆਇਆ। 5-5, 6-6 ਲੱਖ ਰੁਪਏ ਲੱਗਦਾ ਸਰ ਇੱਕ ਟੂਰ 'ਤੇ, ਉਹ ਵੀ ਆਪਣੇ ਲਾ ਕੇ ਜਾਣਾ। ਸਰ ਇਹ ਕਹਿੰਦੇ ਕਿ ਪੈਰਾਲੰਪਿਕ ਕੁਆਲੀਫਿਕੇਸ਼ਨ ਅਤੇ ਏਸ਼ੀਅਨ ਗੇਮਸ ਨੂੰ ਅਸੀਂ ਮਤਲਬ ਪੈਸੇ ਦੇਵਾਂਗੇ ਟ੍ਰੇਨਿੰਗ ਲਈ ਸਰ। ਸਰ ਪੈਰਾਲੰਪਿਕ ਵਰਲਡ ਕੁਆਲੀਫਿਕੇਸ਼ਨ ਖੇਲਣਾ ਅਤੇ ਏਸ਼ੀਅਨ ਗੇਮਸ ਖੇਲਣਾ ਛੋਟੀ ਗੱਲ ਥੋੜ੍ਹੀ ਹੁੰਦੀ। ਉਹਨਾਂ ਲਈ ਸਰ ਪਹਿਲੇ ਟੂਰਨਾਮੈਂਟਸ ਖੇਲਣੇ ਪੈਂਦੇ ਆ, ਵਰਲਡ ਰੈਂਕਿੰਗ ਬਣਾਉਣੀ ਪੈਂਦੀ ਆ, ਕੁਆਲੀਫਿਕੇਸ਼ਨ ਸਿਸਟਮ ਹੁੰਦਾ। ਅਤੇ ਤੁਸੀਂ ਸਪੋਰਟ ਹੀ ਨਹੀਂ ਕਰੋਗੇ, ਮੈਂ ਇੰਟਰਨੈਸ਼ਨਲ ਟੂਰਸ ਹੀ ਨਹੀਂ ਖੇਡੂੰਗਾ, ਜਦ ਤੱਕ ਮੇਰੇ ਪੁਆਇੰਟਸ ਹੀ ਨਹੀਂ ਬਣੂਗੇ, ਮੈਂ ਕੁਆਲੀਫਾਈ ਕਿੱਥੋਂ ਹੋ ਜਾਊਂਗਾ?
ਬਾਈ ਆਪਾਂ ਆਡੀਅੰਸ ਤੋਂ ਪੁੱਛਦੇ ਹਾਂ ਹੈਨਾ ਕਿ ਅਸਲ ਸਟਾਰ ਜ਼ਿੰਦਗੀ ਦੇ ਇਹ ਨੇ ਕਿ ਉਹ ਨੇ ਜਿਹੜੇ ਪਰਦੇ ਤੇ ਦਿਖਦੇ ਨੇ ਜਾਂ ਫਿਰ ਰੀਲਸ ਤੇ ਦਿਖਦੇ ਨੇ? ਤੁਸੀਂ ਉਹਨਾਂ ਨੂੰ ਦੇਖਦੇ ਹੋ ਨਾ, ਬੰਦੇ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ।
ਹਾਂਜੀ ਸਰ।
ਭਾਈ ਤੁਸੀਂ ਇੱਕ ਚੀਜ਼ ਮੈਂ ਪੁੱਛਦਾ, ਰੀਲਾਂ ਦੇਖੀਆਂ ਹੋਣਗੀਆਂ,
ਹਾਂਜੀ ਸਰ, ਉਹ ਮੈਂ ਦੇਖਦੇ ਰਹਿੰਦਾ, ਮਿਲੀਅਨ ਵਿਊਜ਼ ਆਉਂਦੇ ਆ, ਉਹਨਾਂ ਨੂੰ ਸਭ ਕੁਝ ਮਿਲਦਾ। ਮਤਲਬ ਸਾਨੂੰ ਜੋ ਐਪਰੀਸੀਏਸ਼ਨ ਮਿਲਣਾ ਚਾਹੀਦਾ ਮੈਡਲ ਤੋਂ ਬਾਅਦ, ਇਹ ਉਹ ਸਾਨੂੰ ਕੋਈ ਨਹੀਂ ਪੁੱਛਦਾ ਹੁੰਦਾ।
ਖਿਡਾਰੀ ਦੇ ਫੋਲੋਵਰ ਪਤਾ ਕਿੰਨੇ ਹੋਣਗੇ? ਕਿੰਨੇ ਆ ਭਾਜੀ
ਬਸ ਬਈ ਯਾਰ 2000, ਮਤਲਬ ਕੋਈ ਐਪਰੀਸੀਏਸ਼ਨ ਕੁਛ ਨਹੀਂ ਸਰ।
ਮੰਨਦੇ ਹੋ?
ਹਾਂਜੀ, ਰੀਲਾਂ ਦੇ ਮਿਲੀਅਨਸ।
ਤੇ ਅੱਜ ਜਿਹੜਾ ਬੰਦਾ ਜਾਂ ਫਿਰ ਕੁੜੀ ਕਹਿ ਸਕਦੇ ਆ, ਇੱਕ ਕੁੜੀ ਦੀ ਨਾ ਇੱਕ ਰੀਲ ਵਾਇਰਲ ਹੋ ਰਹੀ ਸੀ, ਕਹਿੰਦੀ ਮੈਂ ਵਿਊਜ਼ ਵਾਸਤੇ ਕੱਪੜੇ ਉਤਾਰ ਸਕਦੀ ਹਾਂ, ਵਿਊਜ਼ ਵਾਸਤੇ ਮੈਂ ਕੱਪੜੇ ਉਤਾਰ ਸਕਦੀ ਹਾਂ, ਜੇ ਮੈਂ ਸੂਟ ਪਾ ਕੇ ਰੀਲ ਬਣਾਵਾਂ ਨਾ ਮੈਨੂੰ ਵਿਊਜ਼ ਨਹੀਂ ਆਣਗੇ, ਕੋਈ ਮੈਨੂੰ ਦੇਖੂਗਾ ਨਹੀਂ।
ਹਾਂਜੀ।
ਮਤਲਬ ਤੁਸੀਂ ਵਿਊਜ਼ ਵਾਸਤੇ ਕੁਝ ਵੀ ਕਰ ਸਕਦੇ ਹੋ।
ਅੱਜ ਕੱਲ੍ਹ ਸਰ ਸੋਸ਼ਲ ਹੈਗਾ, ਸੋਸ਼ਲ ਮੀਡੀਆ ਲਈ ਕੁਛ ਵੀ ਕਰ ਰਹੇ ਸਰ ਅੱਜ ਕੱਲ੍ਹ।
ਪਰ ਤੁਹਾਡੇ ਯਾਰ, ਤੁਸੀਂ ਜਦੋਂ ਜਿੱਤ ਕੇ ਆਉਂਦੇ ਹੋ ਹਨਾ, ਤੁਹਾਡੇ ਕਿਤੇ ਬੈਨਰ ਲੱਗੇ ਦਿਖੇ ਨੇ ਬਾਈ?
ਨਹੀਂ ਸਰ, ਕੋਈ ਸਪੋਰਟ ਸਿਸਟਮ ਕੁਛ ਨਹੀਂ ਹੈਗਾ ਸਰ। ਕੋਈ ਇੰਡੀਆ, ਮਤਲਬ ਇੰਡੀਆ ਦਾ ਫਲੈਗ ਸਾਡੇ ਹੱਥ 'ਚ ਹੁੰਦਾ ਸਰ, ਮੈਡਲ ਲੈ ਕੇ ਆਉਂਦੇ ਆ ਸਰ। ਇਹਨੇ ਵਰਲਡ ਲੈਵਲ ਸਾਡੀ ਬਹੁਤ ਵੈਲਿਊ ਹੈਗੀ ਹੈ, ਇੰਡੀਆ 'ਚ ਨਹੀਂ ਵੈਲਿਊ ਹੈਗੀ। ਵਰਲਡ ਲੈਵਲ 'ਤੇ ਸਾਨੂੰ ਪਲੇਅਰਸ ਜਿਹੜੇ ਆਉਂਦੇ ਆ, ਐਪਰੀਸ਼ੀਏਟ ਕਰਦੇ ਆ। ਜੋ ਜਿੱਤਨੇ ਅਸੀਂ ਮੈਡਲ, ਲੋਕ ਦੂਸਰੀ ਕੰਟਰੀ ਦੇ ਆ ਕੇ, ਕੋਚਿਸ ਆ ਕੇ ਐਪਰੀਸ਼ੀਏਟ ਕਰਦੇ ਆ। ਉਹ ਸਾਡਾ ਇੰਟਰਵਿਊ, ਮਤਲਬ ਸਾਡੇ ਆਟੋਗ੍ਰਾਫ ਲੈਂਦੇ ਆ। ਪਰ ਇੱਥੇ ਸਰ ਕੋਈ ਮਤਲਬ ਕੋਈ ਜਾਨ ਮਤਲਬ
ਇੱਥੇ ਆਟੋਗ੍ਰਾਫ ਛੱਡੋ, ਇੱਥੇ ਬੰਦੇ ਨੂੰ ਇਹ ਪੁੱਛ ਲਓ ਵੀ ਇੰਡੀਆ 'ਚ ਤੁਸੀਂ ਇਹ ਦੱਸ ਦਿਓ ਵੀ ਐਥਲੈਟਿਕ ਤੇ ਪਹਿਲਾਂ ਕਿਹੜਾ ਫਸਟ ਕੌਣ ਆਇਆ, ਕਿਸੇ ਨੂੰ ਨਹੀਂ ਪਤਾ। ਜਾਂ ਫਿਰ ਕਿਸੇ ਨੂੰ ਇਹ ਪੁੱਛ ਲਓ ਵੀ ਹਾਂ ਵਾਲੀਬਾਲ ਤੇ ਕਿਹੜਾ ਚੱਲ ਰਿਹਾ, ਕਿਸੇ ਨੂੰ ਨਹੀਂ ਪਤਾ। ਬਾਸਕਟਬਾਲ ਪੁੱਛ ਲਓ, ਕ੍ਰਿਕਟ।
ਕ੍ਰਿਕਟ ਹੀ ਪਤਾ ਸਰ,
ਹਾਂ ਭਾਜੀ ਕ੍ਰਿਕਟ ਕਿਉਂਕਿ ਦੇਖੀ ਜਾਂਦੀ ਆ।
ਕ੍ਰਿਕਟ ਪਤਾ ਬਸ, ਕ੍ਰਿਕਟ ਹੀ।
ਕ੍ਰਿਕਟ ਪਤਾ ਕਿਉਂ ਦੇਖੀ ਜਾਂਦੀ ਆ? ਤੁਸੀਂ ਮੰਨਦੇ ਹੋ ਵਿਰਾਟ ਕੋਹਲੀ ਅੱਜ ਸਟਾਰ
ਉਹ ਤਾਂ ਸਰ ਲੈਜੈਂਡ ਬਣਿਆ, ਸਟਾਰ ਬਣਿਆ।
ਹੈਗਾ ਨਾ? ਸਟਾਰ ਹੈ ਨਾ, ਉਹ ਵੀ ਖੇਡ ਹੈ ਨਾ ਯਾਰ, ਤੁਹਾਡੀ ਵੀ ਖੇਡ ਹੈ, ਤੁਸੀਂ ਕਿਉਂ ਨਹੀਂ ਸਟਾਰ?
ਹਾਂਜੀ ਹਾਂਜੀ ਸਰ, ਉਹ ਵੀ ਉਹਦੀ ਜਿਹੜੀ ਹੌਬੀ 'ਚ ਉਹ ਵੀ ਟੇਬਲ ਟੈਨਿਸ ਖੇਡਦਾ ਸਰ। ਫ੍ਰੀ ਟਾਈਮ 'ਚ ਉਹਨਾਂ ਨੂੰ ਵੀ ਟੇਬਲ ਟੈਨਿਸ ਖੇਡਣਾ ਪਸੰਦ ਹੁੰਦਾ। ਇਹ ਵੀ ਡਿਵੀਲਰ ਸੀਗਾ, ਇਹ ਵੀ ਡਿਵੀਲਰ ਸਾਊਥ ਅਫਰੀਕਾ ਦਾ ਪਲੇਅਰ ਸਰ, ਉਹ ਵੀ ਨੈਸ਼ਨਲ ਚੈਂਪੀਅਨ ਹੁੰਦੇ ਸੀ ਆਪਣੇ ਟੇਬਲ ਟੈਨਿਸ ਦਾ।
ਪਰ ਵੀਰੇ ਇੱਕ ਚੀਜ਼ ਮੈਂ ਇਹੀ ਚੀਜ਼ ਪੁੱਛਣੀ ਆ ਵੀ ਤੁਹਾਡੇ ਤੇ ਉਸ 'ਚ ਫਰਕ ਕੀ ਹੈ? ਉਹ ਵੀ ਖਿਡਾਰੀ ਹੈ, ਤੁਸੀਂ ਵੀ ਖਿਡਾਰੀ ਹੋ ਨਾ।
ਸਰ ਉਹੀ ਹੈ ਸਰ, ਇੰਪੋਰਟੈਂਸ ਸਰ, ਭੇਦਭਾਵ ਕਿਉਂ ਕੀਤਾ ਜਾਂਦਾ ਸਰ? ਮਤਲਬ ਜੋ ਵੈਲਿਊ ਔਰ ਕ੍ਰਿਕਟ ਨੂੰ ਮਿਲਦੀ ਹੈ, ਟੇਬਲ ਟੈਨਿਸ ਨੂੰ ਕਿਉਂ ਨਹੀਂ ਮਿਲਦੀ ਪਲੇਅਰ ਨੂੰ? ਉਹ ਵੀ ਉਨਾ ਹੀ ਐਫਰਟ ਕਰ ਜਿੰਨੇ ਅਸੀਂ ਕਰ ਰਹੇ ਹਾਂ ਸਰ। ਉਹ ਵੀ ਇੰਡੀਆ ਲਈ ਖੇਡ ਰਹੇ, ਅਸੀਂ ਵੀ ਇੰਡੀਆ ਲਈ ਖੇਡ ਰਹੇ ਹਾਂ। ਉਹ ਵੀ ਮੈਡਲ ਲੈ ਕੇ ਆ ਰਹੇ ਸਰ, ਉਹ ਵੀ ਦੇਸ਼ ਦਾ ਨਾਮ ਰੋਸ਼ਨ ਕਰ ਰਹੇ, ਅਸੀਂ ਵੀ ਕਰ ਰਹੇ ਹਾਂ ਸਰ।
ਕਦੇ ਸੋਚਦੇ ਹੋ ਸਾਡੀ ਵੀ ਖੇਡਾਂ ਯਾਰ ਟੀਵੀ ਤੇ ਦਿਖਾਈ ਜਾਣ?
ਸਰ ਟੀਵੀ 'ਤੇ ਦਿਖਾਈ ਜਾਂਦੀ ਪਰ ਐਪਰੀਸੀਏਸ਼ਨ ਨਹੀਂ ਕੀਤੀ ਜਾਂਦੀ ਸਰ ਗੌਰਮੈਂਟ ਵੱਲੋਂ। ਸਰ ਮੇਨ ਸਟੈਪ ਸਰ ਉਹੀ ਚੱਕਿਆ ਜਾਏਗਾ ਸਰ, ਜਦੋਂ ਸਾਡੀ ਗੌਰਮੈਂਟ ਅੱਗੇ ਆਏਗੀ, ਪ੍ਰਮੋਟ ਕਰੀਏ ਗੇਮਸ ਨੂੰ। ਪੈਰਾ ਨੂੰ ਸਰ ਪ੍ਰਮੋਟ ਨਹੀਂ ਹੈਗਾ ਸਰ।
ਬਾਈ ਤੁਸੀਂ ਆਪਣੇ ਜਵਾਕ ਨੂੰ ਕੀ ਸਿਖਾਓਗੇ?
ਸਰ ਕ੍ਰਿਕਟ ਸਿਖਾਊਂਗਾ ਸਰ, ਕਿਉਂਕਿ ਸਰ ਉਹੀ ਚੱਲਦੀ ਹਾਈਲਾਈਟਡ ਗੇਮ ਆਪਣੀ ਪੂਰੇ ਇੰਡੀਆ 'ਚ ਉਹੀ ਆ ਸਰ, ਉਹਨੂੰ ਹੀ ਐਪਰੀਸ਼ੀਏਟ ਕੀਤਾ ਜਾਂਦਾ ਸਰ।
ਤੇ ਜੇ ਤੁਹਾਡੇ ਜਵਾਕ ਨੇ ਪੁੱਛਿਆ, ਪਾਪਾ ਤੁਸੀਂ ਤਾਂ ਟੇਬਲ ਟੈਨਿਸ ਕਰਦੇ, ਮੈਨੂੰ ਟੇਬਲ ਟੈਨਿਸ ਤੇ ਕਿਉਂ ਨਹੀਂ ਕੀਤਾ?
ਸਰ ਮੇਰਾ ਸਟਰਗਲ ਦੇਖ ਕੇ ਸਰ ਸਮਝ ਸਕਦਾ ਸਰ ਉਹ।
ਹੂੰ
ਸਰ ਬਹੁਤ ਆ ਸਰ, ਮਤਲਬ ਜੋ ਐਪਰੀਸੀਏਸ਼ਨ ਮਿਲਣਾ ਚਾਹੀਦਾ ਹਰ ਗੇਮਸ 'ਚ ਸਰ ਮਿਲਦਾ ਨਹੀਂ, ਅਤੇ ਕ੍ਰਿਕਟ ਨੂੰ ਮਿਲਦਾ, ਗਿਣੀ ਚੁਣੀ ਗੇਮਸ 'ਚ ਮਿਲਦਾ ਸਰ। ਜੋ ਮਤਲਬ ਸਰ ਟੇਬਲ ਟੈਨਿਸ ਆ ਸਰ, ਇਹ ਮਤਲਬ ਚਾਈਨਾ 'ਚ ਬਹੁਤ ਖੇਡੀ ਜਾਂਦੀ, ਇਹ ਯੂਰਪ 'ਚ ਖੇਡੀ ਜਾਂਦੀ, ਅਮੈਰੀਕਾ 'ਚ ਖੇਡੀ ਜਾਂਦੀ, ਸਭ ਤੋਂ ਫਾਸਟੈਸਟ ਗੇਮਸ 'ਚ ਇੱਕ ਆਉਂਦੀ ਹੈ ਸਰ।
ਹੂੰ
ਇਹ ਵਰਲਡ ਫਾਸਟੈਸਟ ਗੇਮਸ 'ਚ ਆਉਂਦੀ ਹੈ ਸਰ। ਯੂਰਪ 'ਚ ਦੇਖੋ, ਅਮੈਰੀਕਾ ਦੇਖੋ, ਓਸ਼ੀਆਨਾ ਸਰ, ਸਾਰੀ ਕੰਟਰੀ ਕੰਟੀਨੈਂਟ 'ਚ ਖੇਡੀ ਜਾਂਦੀ, ਅਫਰੀਕਾ ਦੁਆਰਾ। ਚਾਈਨਾ ਦੇ ਸਰ ਸਭ ਤੋਂ ਜ਼ਿਆਦਾ ਚਾਈਨਾ ਦੀ ਨੈਸ਼ਨਲ ਗੇਮ ਆ ਸਰ ਟੇਬਲ ਟੈਨਿਸ। ਉੱਥੇ full support, full appreciation sir. China we world champion ਤਾਂ ਹੀ ਬਣਦਾ ਸਰ, ਕਿਉਂਕਿ ਸਪੋਰਟ ਕਰਦੀ ਕੰਟਰੀ।
ਹੂੰ
ਉਹਨਾਂ ਦੀ ਨੈਸ਼ਨਲ ਗੇਮ, ਉਹਨਾਂ ਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਜਾਂਦੀ ਹੈ, ਪਲੇਅਰ ਦੀ ਵੈਲਿਊ ਕੀਤੀ ਜਾਂਦੀ ਹੈ।
ਬਾਈ ਜਦੋਂ ਬਾਹਰ ਜਾਣਾ ਹੁੰਦਾ ਗੇਮ ਵਾਸਤੇ ਪੈਸੇ ਇਕੱਠੇ ਕਰਨੇ ਹੁੰਦੇ ਨੇ,
ਸਰ ਬਹੁਤ ਮੁਸ਼ਕਿਲ ਆਉਂਦੀ ਸਰ, ਇੱਕ ਟੂਰ 'ਤੇ 5-5 ਲੱਖ ਰੁਪਏ ਲੱਗਦਾ ਸਰ।
ਪੈਸੇ ਕਿਵੇਂ ਇਕੱਠੇ ਕੀਤੇ? ਕਈ ਵਾਰੀ ਐਵੇਂ ਹੋਇਆ ਵੀ ਪੈਸੇ ਇਕੱਠੇ ਕਰਨ 'ਚ ਦਿੱਕਤ ਆ ਰਹੀ ਹੋਵੇ, ਮੰਮੀ ਡੈਡੀ ਨੂੰ ਵੀ ਯਾਰ ਕੀ ਕਵਾਂ?
ਸਰ ਬਹੁਤ ਜ਼ਿਆਦਾ ਸਰ, ਮੰਮਾ ਦਾ ਗੋਲਡ ਵੇਚਿਆ ਸੀਗਾ ਮੈਂ, ਇਟਲੀ ਸਪੇਨ ਗਿਆ ਸੀਗਾ ਮਾਰਚ 'ਚ।
ਗੋਲਡ ਵੇਚ ਕੇ ਮੇਰੇ ਮਾਮੂ ਬਾਹਰੋਂ ਸਪੋਰਟ ਕਰਦੇ ਆ, ਪਰ ਹਲੇ
ਸੋਚਿਆ ਬਾਈ ਫਿਰ ਵੀ ਮੰਮਾ ਲਈ ਯਾਰ ਇੰਨਾ ਮੰਮਾ ਨੇ ਇੰਨਾ ਕੁਛ ਕੀਤਾ ਮੇਰੇ ਲਈ, ਹੈ ਨਾ, ਮੇਰੇ ਗੋਲਡ ਵੇਚਤਾ। ਚਲੋ ਜਿਹੜੀ ਇਹ ਚੀਜ਼ਾਂ ਹੁੰਦੀਆਂ ਨੇ ਬਾਈ ਯਾਰ, ਇਹ ਕੋਈ ਨਹੀਂ ਵੇਚਦਾ ਅੱਜ ਕੱਲ੍ਹ ਕਿਸੇ ਲਈ।
ਨਹੀਂ ਸਰ, ਬਹੁਤ ਮਤਲਬ ਕੀ ਦੱਸਾਂ, ਇੱਕ ਫੈਮਿਲੀ ਜੋ ਸਪੋਰਟਿਵ ਹੁੰਦੀ ਨਾ ਸਰ, ਫੈਮਿਲੀ ਤੋਂ ਵੱਧ ਕੇ ਕੁਛ ਨਹੀਂ ਹੁੰਦਾ ਸਰ।
ਸੋਚਿਆ ਮੰਮੀ ਡੈਡੀ ਲਈ ਕੁਛ ਕਰਨਾ?
ਸਰ ਬਹੁਤ ਕੁਛ ਸੋਚਿਆ ਸਰ, ਮੰਮਾ ਪਾਪਾ ਲਈ ਜੀ ਮਤਲਬ ਮੇਰਾ ਤਾਂ ਲਾਈਫ ਤੋਂ ਸਰ ਹੋਪ ਉੱਠ ਗਈ ਸੀਗੀ। ਜਦ ਮੇਰਾ ਐਕਸੀਡੈਂਟ ਹੋਇਆ, ਮੈਂ 19 ਸਾਲ ਦਾ ਸੀਗਾ, ਇੱਕ ਮਤਲਬ ਇੱਕ ਯੰਗ ਏਜ, ਮਤਲਬ ਅਰਸ਼ਾਂ ਤੋਂ ਫਰਸ਼ਾਂ 'ਤੇ ਆ ਗਏ ਸਰ। ਮੈਂ ਮੋਡਲਿੰਗ ਕਰਦਾ ਸੀਗਾ, ਮਤਲਬ ਇੱਕ ਲਾਈਫ ਬਹੁਤ ਵਧੀਆ ਚੱਲ ਰਹੀ ਸੀ। ਮੈਂ ਕੈਨੇਡਾ ਜਾਣਾ ਸੀਗਾ, ਮਤਲਬ ਸੋਚਿਆ ਨਹੀਂ ਸੀ ਮੇਰੇ ਨਾਲ ਕਦੀ ਇਹ ਹੋ ਜਾਏਗਾ। ਮੈਨੂੰ ਤਾਂ ਲੱਗਿਆ ਇੱਕ ਵੱਧ ਤੋਂ ਵੱਧ 6 ਮਹੀਨੇ, ਇੱਕ ਸਾਲ 'ਚ ਰਿਕਵਰ ਹੋ ਜਾਏਗਾ, ਬਟ ਜੋ ਸਪਾਈਨਲ ਕੋਰਡ ਇੰਜਰੀ ਬਾਰੇ ਪੜ੍ਹਿਆ ਤਾਂ ਵਰਲਡ 'ਚ ਕੋਈ ਟਰੀਟਮੈਂਟ ਨਹੀਂ ਹੈਗਾ ਸਰ। ਮੈਂ ਅਮਰੀਕਾ ਰਿਪੋਰਟ ਭੇਜੀ, ਕੈਨੇਡਾ ਰਿਪੋਰਟ ਭੇਜੀ, ਕੋਈ ਰਿਕਵਰੀ ਨਹੀਂ ਹੋਈ। ਮੁੰਬਈ ਸਰ ਆਪਣਾ ਟਰੀਟਮੈਂਟ ਕਰਾਇਆ, ਸਟੈਮ ਸੈੱਲ ਥੈਰੇਪੀ ਕਰਾਈ। ਮੈਂ ਪੂਰਾ 2.5 ਸਾਲ ਬੈੱਡ 'ਤੇ ਸੀਗਾ। ਮੇਰਾ ਯੂਰਿਨ ਮੋਸ਼ਨ ਜੋ ਵੀ ਕਰਦਾ, ਮੇਰਾ ਬ੍ਰਦਰ ਸਾਫ਼ ਕਰਦਾ ਸੀਗਾ, ਮੈਂ ਕੁਛ ਨਹੀਂ ਕਰ ਪਾਉਂਦਾ ਹੁੰਦਾ ਸੀ। ਮੇਰੇ ਸਰਜਰੀ ਦਾ ਸਾਰੇ ਮੇਰੇ ਲੰਗਸ ਵਗੈਰਾ ਦਾ ਸਾਰਾ ਬਲੱਡ ਚਲਾ ਗਿਆ ਹੋਏਗਾ। ਬਹੁਤ ਕ੍ਰਿਟੀਕਲ ਐਕਸੀਡੈਂਟ ਹੋਇਆ ਸਰ ਮੇਰਾ, ਪਰ ਮੈਂ ਗਿਵ ਅਪ ਨਹੀਂ ਕੀਤੀ। ਮੰਮਾ ਦੀ ਦੁਆ ਸੀ ਇੱਕ, ਮੰਮਾ ਨੇ ਕਿਹਾ ਤੂੰ ਕਮਬੈਕ ਕਰ ਸਕਦਾ। ਮੇਰੇ ਦੋਸਤਾਂ ਨੇ ਮੇਰਾ ਸਾਥ ਦਿੱਤਾ, ਗੇਮ ਜਿਹਨਾਂ ਨਾਲ ਖੇਡਦਾ ਸੀ, ਫਿਰ ਉਹਨਾਂ ਨੇ ਮੈਨੂੰ ਕਿਹਾ ਫਿਰ
ਭਾਈ ਤੁਸੀਂ ਦੱਸਿਆ ਨਾ ਤੁਹਾਡਾ ਬ੍ਰਦਰ ਯੂਰੀਨ ਸਾਫ਼ ਕਰਦਾ ਸੀਗਾ, ਹੈਨਾ?
ਹਾਂਜੀ ਸਰ।
ਕੋਈ ਹੋਰ ਕਰ ਦੇਗਾ?
ਨਹੀਂ ਸਰ, ਹੋਰ ਕੋਈ ਕੁਛ ਗਿਣੇ ਚੁਣੇ ਦੋਸਤ ਹੋਣਗੇ ਇੱਕ ਦੋ ਜਿਹੜੇ ਬਚਪਨ ਦੇ ਨਾਲ ਉਹ ਕਰ ਸਕਦੇ, ਬਸ ਸਰ ਬਹੁਤ ਸਰ ਹਾਲੇ ਵੀ।
ਭਰਾ ਤੋਂ ਇਲਾਵਾ ਕੁਝ ਨਹੀਂ ਕੋਈ ਕਰ ਸਕਦਾ?
ਨਾ ਸਰ, ਬ੍ਰਦਰ ਫੈਮਿਲੀ ਦਾ ਬਹੁਤ ਸਰ ਕੀਤਾ ਸਰ। ਬਹੁਤ ਸਟਰਗਲ ਹੈ ਸਰ, ਮਤਲਬ ਇੱਕ ਫੈਮਿਲੀ ਕਰਕੇ ਮਤਲਬ ਗਿਵ ਅਪ ਨਹੀਂ ਕਰ ਪਾ ਰਿਹਾ। ਮਤਲਬ ਮੇਰੀ ਫੈਮਿਲੀ ਨੇ ਮਤਲਬ ਗੇਮ 'ਚ ਸਰ ਮਤਲਬ 10-11 ਇੰਟਰਨੈਸ਼ਨਲ ਖੇਲਣਾ, ਨੈਸ਼ਨਲ, 3 ਸਾਲ ਤੱਕ, 6 ਸਾਲ ਹੋ ਗਏ ਸਰ, ਮਤਲਬ ਕੋਈ ਮਤਲਬ ਮੈਡਲ ਦਾ ਰਿਵਾਰਡ ਨਹੀਂ ਮਿਲਣਾ, ਕੋਈ ਸਪੋਰਟ ਨਹੀਂ ਮਿਲਣੀ, ਤਾਂ ਵੀ ਗਿਵ ਅਪ ਨਹੀਂ ਕੀਤਾ ਮੇਰੀ ਫੈਮਿਲੀ ਨੇ ਕਿ ਨਹੀਂ ਕੋਈ ਨਾ, ਤੂੰ ਲੱਗਾ ਰਹਿ, ਲੱਗਾ ਰਹਿ, ਲੱਗਾ ਰਹਿ।
6 ਸਾਲ ਤੋਂ ਬਾਈ ਲੱਗਿਆ ਹੋਇਆ ਹੈ ਨਾ, ਵੀ ਤਾਂ ਵੀ ਗਿਵ ਅਪ ਨਹੀਂ ਕੀਤਾ। ਬਾਈ ਅੱਜ ਦੀ ਜਨਰੇਸ਼ਨ ਲਈ, ਹੈ ਨਾ, ਅੱਜ ਦੇ ਯੂਥ ਲਈ ਕੀ ਮਿਸਾਲ ਬਣੋਗੇ ਤੇ ਕੀ ਕਹੋਗੇ ਉਹਨਾਂ ਨੂੰ?
ਸਰ ਮੈਂ ਮਤਲਬ ਇੰਨਾ ਕਹਿਣਾ ਚਾਹੁੰਦਾ ਉਹਨਾਂ ਨੂੰ, ਮਤਲਬ ਗਿਵ ਅਪ ਨਹੀਂ ਕਰਨਾ ਲਾਈਫ 'ਚ। ਮਤਲਬ ਅਪਸ ਐਂਡ ਡਾਊਨਸ ਲਾਈਫ the part ਹੈਗੇ ਆ, ਪਰ ਤੁਹਾਨੂੰ ਆਪਣੀ ਫੈਮਿਲੀ ਲਈ ਇੱਕ ਗੋਲ ਰੱਖਣਾ, ਸੈੱਟ ਕਰਨਾ ਚਾਹੀਦਾ, ਗਿਵ ਅਪ ਨਹੀਂ ਕਰਨਾ। ਇੱਕ ਦਿਨ ਤੁਹਾਨੂੰ ਜੋ ਵੀ ਤੁਸੀਂ ਚਾਹੁੰਦੇ ਹੋ ਤੁਹਾਨੂੰ ਮਿਲੇਗਾ, ਸਭ ਕੁਝ ਮਿਲੇਗਾ, ਪਰ ਗਿਵ ਅਪ ਨਹੀਂ ਕਰਨਾ। ਮਤਲਬ ਕੁਛ ਵੀ ਅਗਰ ਗਲਤ ਮੇਰੇ ਥੋਟਸ ਆਉਂਦੇ ਸੀ ਗਿਵ ਅਪ ਕਰਨ ਦੇ, ਗਿਵ ਅਪ ਸੁਸਾਈਡ ਕਰਨ ਦੇ, ਇਹ ਉਹ, ਪਰ ਮੇਰੇ ਫੈਮਿਲੀ ਦਾ ਚਿਹਰਾ ਅੱਗੇ ਆ ਜਾਂਦਾ ਸੀਗਾ ਕਿ ਨਹੀਂ, ਮਤਲਬ ਇਹਨਾਂ ਨੇ ਸਭ ਕੁਝ ਕਰਤਾ ਮੈਨੂੰ ਬਚਾਉਣ ਲਈ, ਇਹ ਉਹ। ਲਾਈਫ ਦਾ ਸਰ ਇੱਕ ਹੀ ਆ, ਮਤਲਬ ਅਪਸ ਐਂਡ ਡਾਊਨਸ ਆਉਣਗੇ, ਪਰ ਤੁਹਾਨੂੰ ਆਪਣੇ ਆਪ ਨੂੰ ਮੋਟੀਵੇਟ ਕਰਨਾ, ਗਿਵ ਅਪ ਨਹੀਂ ਕਰਨਾ। ਕੋਈ ਤੁਹਾਨੂੰ ਸਰ ਦੁਨੀਆ ਦੇ ਥੱਲੇ ਉਤਾਰਨ ਵਾਲੇ ਬਹੁਤ ਹੁੰਦੇ ਆ, ਚੜਾਉਣ ਵਾਲਾ ਕੋਈ ਨਹੀਂ ਹੁੰਦਾ ਸਰ। ਨੈਗੇਟਿਵ ਥੋਟਸ ਦੇਣ ਵਾਲੇ ਬਹੁਤ ਹੋਣਗੇ, ਟੀਚਰਾਂ ਕਰਨ ਵਾਲੇ ਬਹੁਤ ਮਿਲਣਗੇ, ਪਰ ਚੰਗੀ ਸਲਾਹ ਦੇਣ ਵਾਲਾ ਕੋਈ ਨਹੀਂ ਮਿਲੇਗਾ ਸਰ। ਤੁਹਾਨੂੰ ਆਪਣੇ ਆਪ ਨੂੰ ਮੋਟੀਵੇਟ ਕਰਨਾ ਪੈਣਾ ਸਰ, ਅਗਰ ਤੁਸੀਂ ਲਾਈਫ 'ਚ ਕੁਝ ਬਣਨਾ, ਕਿਉਂਕਿ ਸਭ ਤੋਂ ਵੱਡੀ ਚੀਜ਼ ਸਰ ਮਾਈਂਡ ਹੁੰਦੀ ਆ। ਤੁਸੀਂ ਜਿੰਨਾ ਮੈਂਟਲੀ ਸਟਰੋਂਗ ਹੋਵੋਗੇ ਸਾਰੀ ਸਰ, ਜਿੰਨਾ ਮੈਂਟਲੀ ਸਟਰੋਂਗ ਤੁਸੀਂ ਕੁਛ ਵੀ ਕਰ ਸਕਦੇ ਹੋ। ਅਤੇ ਤੁਸੀਂ ਮੈਂਟਲੀ ਵੀਕ ਹੋ ਗਏ ਤਾਂ ਮੇਰੀ ਬੋਡੀ ਨੇ 90% ਪੈਰਾਲਾਈਸਿਸ ਆ, ਪਰ ਮੈਂ ਮੈਂਟਲੀ ਸਟਰੋਂਗ ਆ। ਮੈਂ ਗਿਵ ਅਪ ਨਹੀਂ ਕੀਤਾ। ਅੱਜ ਮੈਂ ਸਰ ਕਰ ਰਿਹਾ, ਮਤਲਬ ਮੈਂ ਵਰਲਡ ਟੂਰਸ ਜਾ ਰਿਹਾ।
ਮਤਲਬ ਮੈਂ ਵਰਲਡ 'ਚ ਨਾਮ ਕਮਾ ਰਿਹਾ, ਮੈਡਲ ਲੈ ਕੇ ਆ ਰਿਹਾ, ਮੈਂਟਲੀ ਸਟਰੋਂਗ ਆ। ਨਹੀਂ ਤਾਂ ਮੇਰੇ ਨਾਲ ਦੇ ਸਰ ਬਹੁਤ ਸੁਸਾਈਡ ਕਰ ਦਿੰਦੇ ਆ। ਮਤਲਬ ਇੰਨੇ ਮੈਡਲ ਅਚੀਵਮੈਂਟਸ ਤੋਂ ਬਾਅਦ ਵੀ ਅਗਰ ਤੁਹਾਨੂੰ ਐਪਰੀਸ਼ੀਏਸ਼ਨ ਨਾ ਮਿਲਦੇ, ਮੇਰੇ ਬਹੁਤ ਨੈਗੇਟਿਵ ਥੋਟਸ ਆਉਂਦੇ ਰਾਤ ਨੂੰ, ਯਾਰ ਕੀ ਲੱਗਾ ਹੋਇਆ ਤੂੰ ਮਿਹਨਤ ਕਰਨ, ਕੀ ਫਾਇਦਾ ਹੋ ਰਿਹਾ, ਮੈਡਲ ਆ ਰਹੇ, ਕੁਛ ਮਿਲ ਤਾਂ ਰਿਹਾ ਨਹੀਂ ਤੈਨੂੰ, ਨਾ ਤੈਨੂੰ ਉਹ ਪਛਾਣ ਮਿਲ ਰਹੀ ਹੈ, ਨਾ ਕੋਈ ਜਾਣਦਾ ਹੀ ਇਹ ਉਹ। ਮਤਲਬ ਮੇਰੇ ਫਿਰ ਮੈਂ ਨਹੀਂ, ਕੋਈ ਨਾ, ਇੱਕ ਦਿਨ ਆਏਗਾ।
ਤੁਹਾਨੂੰ ਕੋਈ ਨਹੀਂ ਜਾਣਦਾ ਬਾਈ, ਉਹਨਾਂ ਨੂੰ ਸਾਰੇ ਜਾਣਦੇ ਨੇ। ਜੇ ਮੈਂ ਇੱਕ ਚੀਜ਼ ਪੁੱਛਦਾ, ਤੁਸੀਂ ਉਹ ਦੇਖੇ ਹੋਣੇ ਯਾਰ ਅੱਜ ਕੱਲ ਮੇਰੇ ਖਿਆਲ ਨਾਲ ਜਿਹੜੇ ਡਾਂਸ ਕਰ ਰਹੇ ਨੇ ਹਨਾ, 15-15 ਹਜ਼ਾਰ ਬਾਈ ਮੀਟ ਦਾ ਹੀ ਲੈਂਦੇ ਨੇ।
ਹਾਂਜੀ ਹਾਂਜੀ ਸਰ,
ਕਹਿੰਦੇ 15,000 ਦੋਗੇ ਫਿਰ ਅਸੀਂ ਮਿਲਾਂਗੇ, ਇਕੱਲਾ ਮਿਲਾਂਗੇ। ਦੇਖ ਲਓ,
ਸਹੀ ਆ ਸਰ। ਮਤਲਬ ਵੈਲਿਊ ਪੈ ਰਹੀ ਸਰ, ਸਭ ਪਲੇਅਰ ਦੀ ਕੋਈ ਵੈਲਿਊ ਨਹੀਂ ਪੈ ਰਹੀ ਸਰ।
ਵੈਲਿਊ ਉਹਨਾਂ ਦੀ ਹੈ, ਖਿਡਾਰੀ ਦੀ, ਪਲੇਅਰ ਦੀ ਵੀ ਨਹੀਂ। ਪਲੇਅਰ ਦੀ ਵੈਲਿਊ ਵੀ ਹੁੰਦੀ ਹੈ ਵੀਰੇ, ਹਰ ਇੱਕ ਬੰਦੇ ਦੀ, ਇੱਕ ਇਨਸਾਨ ਦੀ ਵੈਲਿਊ ਹੋਣੀ ਚਾਹੀਦੀ ਆ, ਮੰਨਦੇ ਹੋ
ਮਿਲਣਾ ਚਾਹੀਦਾ ਸਰ, ਉਹ ਇੰਨਾ ਹਾਰਡ ਵਰਕ ਕਰ ਰਿਹਾ, ਅਗਲੇ ਨੂੰ ਐਪਰੀਸ਼ੀਏਟ ਨਹੀਂ ਮਿਲੇਗਾ ਸਰ, ਉਹ ਗਿਵ ਅਪ ਹੀ ਕਰ ਦੇਗਾ ਉਹ।
ਤੁਸੀਂ? ਇੱਕ ਚੀਜ਼ ਮੰਨਦੇ ਹੋ ਨਾ ਬਾਈ, ਗਟਰ ਸਾਫ਼ ਕਰਨ ਵਾਲਾ ਗੰਦਗੀ ਸਾਫ਼ ਕਰਦਾ ਨਾ,
ਹਾਂਜੀ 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 ਹਾਂਜੀ,
ਕਰਦਾ ਹੈ ਨਾ ਆਲੇ ਦੁਆਲੇ ਦੀ। ਯਾਰ ਆਪਾਂ ਸੋਸ਼ਲ ਮੀਡੀਆ ਚਲਾਉਂਦੇ ਆ ਤਾਂ ਆਪਾਂ ਸੋਸ਼ਲ ਮੀਡੀਆ ਨਹੀਂ ਸਾਫ਼ ਕਰ ਸਕਦੇ ਯਾਰ ਸਾਰੇ ਮਿਲ ਕੇ?
ਕਰ ਸਕਦੇ, ਕਿਉਂ ਨਹੀਂ ਕਰ ਸਕਦੇ ਸਰ?
ਹੋ ਸਕਦਾ ਨਾ ਬਾਈ ਯਾਰ।
ਯੂਥ ਪਾਵਰ ਹੋ ਸਕਦੀ, ਕਿਉਂ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਬਾਈ,
ਆ ਮੈਂ ਅੱਜ ਤੁਹਾਨੂੰ ਬੋਲ ਰਿਹਾ ਆ ਇੱਥੇ ਹਨਾ, ਲੋਕੀ ਕਹਿ ਰਹੇ ਹੋਣੇ ਬਸ ਇਹ ਬੋਲ ਕੇ ਗੱਲਾਂ ਕਰ ਸਕਦੇ ਨੇ। ਅਸੀਂ ਲੋਕਾਂ ਤੱਕ ਸੰਦੇਸ਼ ਤਾਂ ਪਹੁੰਚਾ ਸਕਦੇ ਹਾਂ ਨਾ।
ਕਿਉਂ ਨਹੀਂ? ਅਗਰ ਬਾਈ ਸਭ ਇਕਜੁੱਟ ਹੋਣਗੇ, ਯੂਨਿਟੀ ਹੋਏਗੀ, ਤਾਂ ਕਿਉਂ ਨਹੀਂ ਸਭ ਕੁਝ ਚੇਂਜ ਹੋ ਸਕਦਾ ਬਾਈ,
ਤੁਸੀਂ ਜਿੰਨੇ ਸਾਰੇ ਦੇਖ ਰਹੇ ਹੋ, ਤੁਸੀਂ ਇਹ ਚੀਜ਼ ਬਦਲ ਵੀ ਸਕਦੇ ਹੋ।
ਸਭ ਕੁਝ ਬਦਲ ਸਕਦਾ ਸਰ। ਮਤਲਬ ਯੂਥ 'ਚ ਬਹੁਤ ਪਾਵਰ ਹੈਗੀ ਸਰ, ਕੁਛ ਵੀ ਕਰ ਸਕਦੀ ਹੈਗੀ ਹੈ। ਪਰ ਯੂਥ ਨੇ ਸਰ ਉਹਨਾਂ ਦੀ ਵੈਲਿਊ ਪੈ ਨਹੀਂ ਰਹੀ ਸਰ, ਉਹਨਾਂ ਨੂੰ ਪਾਉਣੀ ਬਹੁਤ ਜ਼ਿਆਦਾ ਪਾਵਰ ਹੈਗੀ ਸਰ, ਕੁਛ ਵੀ ਕਰ ਸਕਦੇ ਹੈ।
ਹੈਗੀ ਹੈ ਨਾ ਭਾਜੀ ਯੂਥ 'ਚ ਪਾਵਰ? ਫਿਰ ਆਹੀ ਯੂਥ ਬਾਈ, ਤੁਹਾਡੀ ਪਾਵਰ ਕਿਉਂ ਨਹੀਂ? ਜੇ ਤੁਸੀਂ ਯੂਥ ਹੈਗਾ ਨਾ, ਦੇਖ ਰਹੇ ਹੋ ਤੁਸੀਂ ਸਾਰੇ ਹਨਾ, ਜੇ ਮੰਨਦੇ ਹੋ ਤਾਂ ਹਨਾ ਵੀ ਬਾਈ ਮੰਨਦਾ ਯੂਥ 'ਚ ਪਾਵਰ ਆ, ਤਾਂ ਬਾਈ ਤੁਸੀਂ ਸਾਰੇ ਕਿਉਂ ਨਹੀਂ ਸਪੋਰਟ ਕਰਦੇ ਖਿਡਾਰੀ ਦੀ? ਅੱਜ ਬਾਈ ਸਾਡੇ ਕੋਲ ਆਇਆ, ਇਹ ਬਾਈ ਦੀ ਵੀ ਸਪੋਰਟ ਕਰੋ ਸਾਰੇ। ਇਹ ਬਾਈ ਦੀ ਵੀ ਗੱਲ ਕਿਤੇ ਤਾਂ ਪਹੁੰਚਾਓ, ਜਿੱਥੇ ਤੱਕ ਪਹੁੰਚਦੀ ਹੈ ਉੱਥੇ ਤੱਕ ਪਹੁੰਚਾਓ। ਤੇ ਬਾਈ ਜਾਂਦੇ ਜਾਂਦੇ ਸਾਡੇ ਪਲੇਟਫਾਰਮ ਰਾਹੀਂ ਕੁਝ ਕਹਿਣਾ ਚਾਹੋਗੇ ਤੁਸੀਂ?
ਮੇਰਾ ਮੈਸੇਜ ਇੱਕ ਹਰ ਕਿਸੇ ਨੂੰ ਇਹੀ ਆ ਕਿ ਲਾਈਫ 'ਚ ਮਤਲਬ ਗਿਵ ਅਪ ਨਹੀਂ ਕਰਨਾ। ਅੱਜ ਕੱਲ੍ਹ ਸਭ ਨਸ਼ਿਆਂ 'ਤੇ ਜਾ ਰਹੇ ਆ, ਪਰ ਇਹ ਪੰਜਾਬ ਗੌਰਮੈਂਟ ਨੂੰ ਸਰ ਇਹੀ ਸਪੋਰਟ ਆ ਸਰ, ਪਲੇਅਰ ਦੀ ਪੈਰਾ ਸਪੋਰਟਸ ਦੀ ਵੈਲਿਊ ਕੀਤੀ ਜਾਵੇ। ਉਹਨਾਂ ਜੋ ਮੈਡਲਸ ਲੈ ਕੇ ਆਉਂਦੇ ਸਰ, ਬਹੁਤ ਹਾਰਡ ਵਰਕ ਕਰਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ। ਪੋਲਿਸੀ ਸਰ ਬਣਾਈ ਆ, ਉਹਨਾਂ ਨੂੰ ਰਿਵਾਰਡ ਦਿੱਤਾ ਜਾਵੇ ਸਰ। ਪੈਰਾ ਸਪੋਰਟਸ ਬਹੁਤ ਹੈਗੇ ਪਲੇਅਰ, ਉਹ ਆਪਣੀ ਲਾਈਫ 'ਚ ਸਰ ਇੱਕ ਨਿਊ ਲਾਈਫ ਜੀਂਦੇ ਆ। ਉਹਨਾਂ ਦੀ ਟ੍ਰੈਜਡੀ ਹੁੰਦੀ ਆ, ਉਹਨਾਂ ਦੇ ਐਕਸੀਡੈਂਟ ਕੇਸ ਹੁੰਦੇ ਆ, ਪਰ ਉਹ ਗੇਮਸ 'ਚ ਆ ਕੇ ਇੱਕ ਆਪਣਾ ਨਿਊ ਲਾਈਫ ਜੀਣਾ ਸ਼ੁਰੂ ਕਰਦੇ ਸਰ। ਤੁਸੀਂ ਸਪੋਰਟ ਕਰੋਗੇ, ਜਿਵੇਂ ਵਰਲਡ 'ਚ ਕਾਫੀ ਮੈਡਲਸ ਆ ਰਹੇ ਆ, ਮਤਲਬ Punjab ਦੇ ਪਲੇਅਰ ਵੀ ਕਾਫੀ ਮੈਡਲ ਲੈ ਕੇ ਆ ਸਕਦੇ ਆ, ਬਸ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਮੇਰਾ ਸਰ ਇਹੀ ਮੈਸੇਜ ਆ ਸਭ ਨੂੰ ਸਰ.
ਸੋ ਬਹੁਤ ਬਹੁਤ ਧੰਨਵਾਦ ਜੀ।
Thank you so much sir.
ਸੋ ਫੇਰ ਲੈ ਕੇ ਆਵਾਂਗੇ ਇਹ ਜਿਹੇ ਖਿਡਾਰੀਆਂ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।